ਬੜੀ ਭੱਦੀ ਸ਼ਬਦਾਵਲੀ ਵਰਤੀ ਹੈ ਉਹਨੇ, ਸੰਤਾਂ ਨੂੰ ਅੱਤਵਾਦੀ ਕਿਹਾ ਤੇ ਉਹ ਕਹਿੰਦੇ ਕਿ ਪੰਜਾਬ ਦਾ ਬਹੁਮਤ ਲੋਕ ਉਹਨਾਂ ਨੂੰ ਅੱਤਵਾਦੀ ਕਹਿੰਦੇ।
ਕੰਗਣਾ ਇੱਕ ਐਸਾ ਕਰੈਕਟਰ ਹੈ ਜਿਹਨੂੰ ਵਰਤਿਆ ਵੀ ਜਾ ਰਿਹਾ ਹੈ, ਉਹਦੇ ਅੰਦਰ ਖੁਦ ਨਫ਼ਰਤ ਵੀ ਹੈ।
ਕੰਗਣਾ ਰਣੌਤ ਦੇ ਮੁੱਦੇ ਤੋਂ ਬਾਬਾ ਬੰਦਾ ਸਿੰਘ ਬਹਾਦਰ ਵਾਲਾ ਬੁੱਤ, ਉਹਨੂੰ ਉਸ ਤੋਂ ਬਾਅਦ ਗੁਰਦਾਸ ਮਾਨ ਆ ਗਿਆ, ਇਹ ਚੀਜ਼ਾਂ ਚੱਲ ਕੀ ਰਿਹਾ?
ਕਾਰਨ ਕੀ ਹੈ? ਜਦੋਂ ਸਾਡੇ ਮਗਰ ਪਾਵਰ ਹੁੰਦੀ, ਚਾਹੇ ਕੇਪੀਐਸ ਗਿੱਲ ਸਾਡੇ ਮਗਰ ਖਲੋਤਾ ਸੀ, ਪਰ ਉਸ ਵਕਤ ਸਾਨੂੰ ਆਪਦੀ ਕੌਮ ਨਹੀਂ ਦਿਸੀ।
ਗੁਰਦਾਸ ਮਾਨ ਨੇ ਗਲਤ ਕੀ ਗਾਇਆ ਕਿ ਜਿਹੜਾ ਤੁਹਾਨੂੰ ਚੁੱਭ ਰਿਹਾ ਅੱਜ?
ਜਾਂ ਗੁਰੂ ਅਮਰਦਾਸ ਮਹਾਰਾਜ ਦੀ ਅਸੀਂ ਨਕੋਦਰ ਦੇ ਡੇਰੇ ਨਾਲ ਤੁਲਨਾ ਕਰਦੇ ਆ, ਉਦੋਂ ਕਿਸ ਦੇ ਕਹਿਣ ਤੇ ਕਰਦੇ ਆ? ਜਦੋਂ ਇੱਕ ਅੰਮ੍ਰਿਤਧਾਰੀ ਬੰਦੇ ਨੂੰ ਅਸੀਂ ਬੱਤੀ ਬਣਾ ਕੇ ਦਿੰਦੇ ਆ, ਉਦੋਂ ਪਾਵਰ ਕਿੱਥੇ ਸੀ, ਉਹ ਪੈਸਾ ਕਿੱਥੇ ਸੀ?
ਤਾਂ ਸਾਡੇ ਲੋਕ ਫਿਰ ਮਾਫ ਬੜੀ ਛੇਤੀ ਕਰਦੇ ਆ।
ਦੇਖੋ, ਇਹ ਤਾਂ
ਝੁਕ ਗਿਆ, ਨਿਵ ਗਿਆ, ਹੁਣ ਮਾਫ ਕਰ ਦਿਓ।
ਉਹਨਾਂ ਨੂੰ ਐਡੀ ਛੇਤੀ ਬਖਸ਼ਣਾ ਨਹੀਂ ਚਾਹੀਦਾ। ਹੁਣ ਕੰਗਣਾ ਨੇ 100-100 ਰੁਪਏ 'ਚ ਵਿਕਦੀਆਂ ਨੇ, ਕੱਲ੍ਹ ਨੂੰ ਇਹ ਮਾਫੀ ਮੰਗੇ ਤੇ ਫੇਰ ਅਸੀਂ ਕੋਠੇ ਚੜ੍ਹ ਕੇ ਕਹਿ ਦਈਏ ਕਿ ਮਾਫੀ ਦੇ ਦੇ, ਉਹਨੂੰ ਕਾਹਦੀ ਮਾਫੀ ਦੇਣੀ?
ਸਤਿ ਸ਼੍ਰੀ ਅਕਾਲ। ਪਿਛਲੇ ਦਿਨੀਂ ਕੰਗਣਾ ਰਣੌਤ ਦੀ ਇੰਟਰਵਿਊ ਦੇ ਵਿੱਚ ਬਹੁਤ ਭੱਦੀ ਸ਼ਬਦਾਵਲੀ ਸਿੱਖਾਂ ਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਲਈ ਵਰਤੀ ਗਈ ਤੇ ਨਾਲ ਹੀ ਇੱਕ ਮਾਫੀਆਂ ਮੰਗਦਾ ਹੋਇਆ ਉਹ ਨਜ਼ਰ ਆ ਰਿਹਾ, ਜਿਹੜਾ ਕਿਸੇ ਟਾਈਮ ਬਹੁਤ ਸਾਰੀ ਚੜ੍ਹਤ ਦੇ ਵਿੱਚ ਸੀਗਾ ਤੇ ਸਿੱਖਾਂ ਨੂੰ ਭੱਦੀ ਸ਼ਬਦਾਵਲੀ ਕੈਨੇਡਾ ਦੀ ਇੱਕ ਸਟੇਜ ਤੋਂ ਜਿਹੜੀ ਦਿੱਤੀ ਸੀ, ਬੱਤੀ ਬਣਾਉਣ ਦੀਆਂ ਗੱਲਾਂ, ਗੁਰੂ ਅਮਰਦਾਸ, ਰਾਮਦਾਸ ਪਾਤਸ਼ਾਹ ਦੇ ਬਰਾਬਰ ਤੁਲਨਾ ਕਰਨੀ ਆਪਦੇ ਉਹਨੇ ਸਾਈਂ ਦੀ ਕੀਤੀ ਜਾਂ ਇਦਾਂ ਦਾ ਬਹੁਤ ਕੁਝ। ਮੈਂ ਗੱਲ ਕਰ ਰਿਹਾ ਗੁਰਦਾਸ ਮਾਨ ਦੀ ਤੇ ਕੰਗਣਾ ਰਣੌਤ ਦੀ। ਆਪਾਂ ਗੱਲਬਾਤ ਤੇ ਚਰਚਾ ਕਰਾਂਗੇ, ਖੁੱਲ੍ਹੀ ਚਰਚਾ ਹੋਊਗੀ। ਸਾਡੇ ਨਾਲ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਵੇਂ ਦੇਖਦੇ ਹੋ ਕੰਗਣਾ ਰਣੌਤ ਤੇ ਪਹਿਲਾਂ ਆ ਜਾਈਏ, ਕਹਿੰਦੇ ਕਿ ਬੜੀ ਭੱਦੀ ਸ਼ਬਦਾਵਲੀ ਵਰਤੀ ਹੈ ਉਹਨੇ, ਸੰਤਾਂ ਨੂੰ ਅੱਤਵਾਦੀ ਕਿਹਾ ਤੇ ਉਹ ਕਹਿੰਦੇ ਕਿ ਪੰਜਾਬ ਦਾ ਬਹੁਮਤ ਲੋਕ ਉਹਨਾਂ ਨੂੰ ਅੱਤਵਾਦੀ ਕਹਿੰਦਾ, ਤੇ ਤੁਸੀਂ ਕੀ ਸੋਚਦੇ ਹੋ?
ਦੇਖੋ ਜਗਮੀਤ ਸਿੰਘ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਵੀ ਕੋਈ ਪੰਜਾਬ 'ਚ ਮੁੱਦੇ ਉੱਠਦੇ ਨੇ, ਪੰਜਾਬ ਦੀ ਕਿਸੇ ਚੀਜ਼ ਦੀ ਕੋਈ ਡਿਮਾਂਡ ਹੁੰਦੀ ਹੈ, ਤਾਂ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਦੇ ਉੱਪਰ ਇੱਕ ਹਮਲੇ, ਸ਼ਬਦੀ ਹਮਲੇ ਹੋਣ ਲੱਗ ਪੈਂਦੇ ਨੇ। ਉਹ ਸ਼ਬਦੀ ਹਮਲੇ ਨੇ ਜਿਹੜੇ, ਉਹ ਕੰਗਣਾ ਵੀ ਹੋ ਸਕਦੀ ਹੈ, ਉਹ ਕੋਈ ਸਿੰਗਰ ਹੋਰ ਵੀ ਹੋ ਸਕਦਾ ਹੈ। ਤਾਂ ਕਿਸੇ ਬੰਦੇ ਦੀ ਅਰੈਸਟ ਪਾਈ ਜਾਂਦੀ ਪੰਜਾਬ ਦੇ ਅੰਦਰ ਜੀ, ਜਿਵੇਂ ਮਾਲਵਿੰਦਰ ਸਿੰਘ ਮਾਲੀ ਦੀ ਅਰੈਸਟ ਪਾਈ ਹੋਈ ਹੈ। ਹੁਣ ਇਹਨਾਂ ਚੀਜ਼ਾਂ ਦੇ ਨਾਲ ਜਿਹੜਾ ਮੈਨੂੰ ਲੱਗਦਾ ਸਰਕਾਰ ਦਾ ਕੋਈ ਲਿੰਕ ਬਣਦਾ ਹੀ ਨਹੀਂ ਸੀ, ਤਾਂ ਸਰਕਾਰ ਨੇ ਪੰਜਾਬ ਦੀਆਂ ਗੱਲਾਂ ਤੋਂ ਪਾਸੇ ਲੋਕਾਂ ਨੂੰ ਹਟਾਉਣ ਦੇ ਲਈ ਇੱਕ ਨਵਾਂ ਇਸ਼ੂ ਸ਼ੁਰੂ ਕਰਤਾ। ਅਸੀਂ ਜਿਹੜੀਆਂ ਪੰਜਾਬ ਜਾਂ ਗੌਰਮੈਂਟ ਦੀਆਂ ਹਕੂਮਤਾਂ ਦੀ ਗੱਲ, ਹਿੰਦੁਸਤਾਨ ਦੀ ਹਕੂਮਤਾਂ ਦੀ ਗੱਲ ਪਾਸੇ ਕਰ ਦਿੰਦੇ ਆ, ਤਾਂ ਅਸੀਂ ਉਹਦੇ ਕੰਟਰੋਵਰਸੀ 'ਚ ਪੈ ਜਾਂਦੇ ਹਾਂ। ਜੀ। ਇੱਕ ਤਾਂ ਗੱਲ ਇਹ ਹੈ। ਦੂਸਰੀ ਗੱਲ ਕੰਗਣਾ ਰਣੌਤ ਦੀ ਰਹਿ ਗਈ। ਕੰਗਣਾ ਇੱਕ ਐਸਾ ਕਰੈਕਟਰ ਹੈ ਜਿਹੜਾ ਐਂਟੀ ਸਿੱਖ।
ਜਿਹਨੂੰ ਵਰਤਿਆ ਵੀ ਜਾ ਰਿਹਾ ਹੈ, ਉਹਦੇ ਅੰਦਰ ਖੁਦ ਨਫ਼ਰਤ ਵੀ ਹੈ। ਜਿਹੜੀ ਹਕੂਮਤ ਸਿੱਖਾਂ ਦੇ ਨਾਲ ਉੱਤੋਂ ਲਾੜ ਲੜਾਉਂਦੀ ਹੈ, ਉਹੀ ਉਹਨੂੰ ਸਪੋਰਟ ਕਰ ਰਹੀ ਹੈ। ਤੁਸੀਂ ਦੇਖੋ ਨਾ ਜੀ, ਸਿੱਖਾਂ ਦੇ ਉਲਟ ਇੰਨਾ ਜ਼ਹਿਰ ਬੋਲਣਾ, ਸਿੱਖਾਂ ਨਾਲ ਇੰਨੀ ਜ਼ਿਆਦਾ ਨਫ਼ਰਤ ਹੋਣੀ, ਤੇ ਹਿੰਦੁਸਤਾਨ ਦੀ ਹਕੂਮਤ ਦੇ ਵਿੱਚ ਇੱਕ ਪਾਰਟ ਹੈ, ਇੱਕ ਐਮਪੀ ਹੈ।
ਇਹ ਪਾਵਰ ਦਾ ਨਸ਼ਾ ਹੁੰਦਾ ਹੈ, ਕਿਉਂਕਿ ਪਹਿਲਾਂ ਰਵਨੀਤ ਬਿੱਟੂ ਦੀ ਗੱਲ ਕਰਦੇ ਹਾਂ ਤਾਂ ਉਹ ਪਹਿਲਾਂ ਜਦੋਂ ਰਾਹੁਲ ਗਾਂਧੀ ਨਾਲ ਸੀ, ਸਿਫਤਾਂ ਤੇ ਗੁਣ ਗਾਉਂਦਾ ਸੀ, ਜਦੋਂ ਉਹ ਪਾਸੇ ਗਿਆ ਤੇ ਅੱਜ ਉਹ ਉਸੇ ਨੂੰ ਕਹਿ ਰਿਹਾ ਕਿ ਸਭ ਤੋਂ ਵੱਡਾ ਗੱਦਾਰ ਹੈ ਭਾਰਤ ਦਾ।
ਦੇਖੋ, ਉਹਨੂੰ ਵੀ ਜਿਹੜੀ ਇੰਨੀ ਪਾਵਰ ਮਿਲੀ ਹੈ, ਐਂਟੀ ਸਿੱਖ ਕਰਕੇ ਮਿਲੀ ਹੈ। ਲੀਡਰ ਤਾਂ ਹੋਰ ਵੀ ਹੈਗੇ ਨੇ, ਉਹਨਾਂ ਨੂੰ ਪਾਵਰ ਕਿਉਂ ਨਹੀਂ ਦਿੱਤੀ ਸੈਂਟਰ ਗਵਰਨਮੈਂਟ ਨੇ? ਕਾਰਨ ਕੀ ਹੈ? ਸੈਂਟਰ ਗਵਰਨਮੈਂਟ ਨੂੰ ਉਹ ਬੰਦੇ ਚਾਹੀਦੇ ਨੇ ਜਿਹੜੇ ਐਂਟੀ ਸਿੱਖ ਹੋਣ, ਕਿਉਂਕਿ ਅੰਦਰਲੀ ਜਿਹੜੀ ਇੱਕ ਬੰਦੇ ਦੀ ਸੋਚ ਹੁੰਦੀ ਹੈ ਨਾ, ਕਿਸੇ ਪ੍ਰਤੀ ਜ਼ਹਿਰ ਹੁੰਦਾ ਹੈ, ਤਾਂ ਉਹ ਜ਼ਹਿਰ ਹੈ ਜਿਹੜਾ ਖਤਮ ਨਹੀਂ ਹੁੰਦਾ। ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਚੱਲਦਾ ਹੀ ਰਹਿੰਦਾ ਹੈ। ਤਾਂ ਉਹ ਇੱਕ ਸਿੱਖ ਉਹ ਚੁੱਕਦੇ ਨੇ ਜਿਹੜਾ ਐਂਟੀ ਸਿੱਖ ਹੁੰਦਾ, ਜਿਹੜਾ ਸਿੱਖਾਂ ਦੇ ਉਲਟ ਬੋਲੇ, ਪੰਜਾਬ ਦੇ ਉਲਟ ਬੋਲੇ, ਇੱਕ ਕੌਮ ਦੇ ਉਲਟ ਬੋਲੇ, ਤਾਂ ਹਿੰਦੁਸਤਾਨ ਦੀ ਹਕੂਮਤ ਉਹਨੂੰ ਅਡਾਪਟ ਕਰ ਲੈਂਦੀ ਹੈ। ਜੀ। ਤਾਂ ਇੰਡੀਆ ਦੇ ਅੰਦਰ ਆਹ ਦੋ ਤਿੰਨ ਚਿਹਰੇ ਜਿਹੜੇ ਤੁਸੀਂ ਗਿਣਾਏ ਨੇ, ਇਹ ਹਿੰਦੁਸਤਾਨ ਦੀ ਹਕੂਮਤ ਨੂੰ ਪਸੰਦ ਨੇ, ਤਾਂ ਹੀ ਪਸੰਦ ਨੇ। ਨਹੀਂ ਤਾਂ ਖੜੇ ਪੈਰ ਜੇ ਉਹ ਤੁਹਾਡੇ ਨਾਲ, ਹਿੰਦੁਸਤਾਨ ਦੀ ਹਕੂਮਤ ਤੁਹਾਡੀ ਨੇੜੇ ਹੋਵੇ, ਤਾਂ ਇੱਕੋ ਗੱਲ ਕਹਵੇ ਕਿ ਰਿਜ਼ਾਈਨ ਦੇ ਜਾਂ ਮਾਫੀ ਮੰਗ। ਗੱਲ ਖਤਮ। ਸਵੇਰ ਤਿੱਕਰ ਜੋ ਨਫ਼ਰਤ ਉਹਨਾਂ ਦੇ ਮਨ 'ਚ ਹੈ, ਸਵੇਰ ਤਿੱਕਰ ਖਤਮ ਹੋ ਜਾਏਗੀ ਉਹ ਤਾਂ। ਪਰ ਕਿਤੇ ਵੀ ਹਿੰਦੁਸਤਾਨ ਦੀ ਹਕੂਮਤ ਨੇ ਲਫ਼ਜ਼ ਨਹੀਂ ਕਹੇ। ਉਹਨਾਂ ਨੂੰ ਬੋਲਣ ਦੀ ਉਹਨਾਂ ਨੂੰ ਪਾਵਰ ਦਿੰਦੇ ਨੇ, ਉਹਨਾਂ ਨੂੰ ਬੋਲਣ ਦੀ ਖੁੱਲ੍ਹ ਦਿੰਦੇ ਨੇ। ਉਹ ਕਹਿੰਦੇ ਨੇ ਬੋਲੋ, ਇਹਨਾਂ ਦੇ ਉਲਟ ਬੋਲਣਾ ਹੈ, ਕਿਉਂਕਿ ਤੁਹਾਡੇ ਪ੍ਰਤੀ ਹਰ ਸਟੇਸ਼ਨ ਤੇ, ਹਰ ਏਅਰਪੋਰਟ ਤੇ, ਹਰ ਜਿੱਥੇ ਕੋਈ ਪੇਪਰ ਹੁੰਦੇ ਨੇ, ਉੱਥੇ ਸਿੱਖਾਂ ਦੇ ਨਾਲ ਜੋ ਨਫ਼ਰਤ ਹੁੰਦੀ ਹੈ, ਸਟੂਡੈਂਟ ਦੇ ਨਾਲ ਜੋ ਨਫ਼ਰਤ ਹੁੰਦੀ ਹੈ, ਪੱਗ ਨੂੰ ਵੇਖ ਕੇ ਜੋ ਨਫ਼ਰਤ ਹੁੰਦੀ ਹੈ, ਜਿਵੇਂ ਤੁਸੀਂ ਲਾ ਲਓ ਕਿਤੇ ਪੁਲਿਸ ਹੀ ਫੜ ਲੈਂਦੀ ਹੈ, ਇੱਕ ਮੁੰਡੇ ਦਾ ਅੱਜ ਦੇਖਿਆ ਕੜਾ ਫੜਿਆ ਹੋਇਆ, ਉਹਦੀ ਖਿੱਚ ਧੂਹ ਹੋ ਰਹੀ ਬਾਹਰਲੀ ਸਟੇਟ ਦੇ ਅੰਦਰ। ਤਾਂ ਇੱਕ ਉਹ ਨਫ਼ਰਤ ਹੈ ਜਿਹੜੀ
ਉਹ ਤਾਂ ਰਵਨੀਤ ਬਿੱਟੂ ਤੇ ਇਹ ਗੱਲ ਕਹਿੰਦਾ ਕੋਈ ਇੱਕ ਵੀ ਚਿਹਰਾ ਪੇਸ਼ ਕਰ ਦਿਓ ਜਿਹਦੇ ਨਾਲ ਸਿੱਖਾਂ ਨਾਲ ਪੰਜਾਬ 'ਚ ਜਾਂ ਭਾਰਤ 'ਚ ਧੱਕਾ ਹੋਇਆ ਹੋਵੇ।
ਨਹੀਂ, ਉਹ ਤਾਂ ਇੱਕ ਡਿਨਾਈ ਕਰਨਾ ਹੈ ਨਾ। ਜਦੋਂ ਇਹ ਬੰਦਾ ਕਾਂਗਰਸ ਦੇ ਵਿੱਚ ਸੀ, ਉਸ ਵਕਤ ਕਹਿ ਰਿਹਾ ਸੀ ਕਿ ਜਿਹੜਾ ਕੋਈ ਕਤਲੋਗਾਰਤੀ ਨਹੀਂ ਹੋਇਆ ਦਿੱਲੀ ਦੇ ਅੰਦਰ। ਇਹ ਤਾਂ ਫੇਕ ਐਨਕਾਊਂਟਰ ਨੂੰ ਵੀ ਨਹੀਂ ਮੰਨਦਾ ਇੰਡੀਆ ਦੇ ਅੰਦਰ, ਪੰਜਾਬ ਦੇ ਅੰਦਰ। ਪਹਿਲੋਂ ਇਹ ਫੇਵਰ 'ਚ ਹੀ ਗਏ ਨਾ 1984 ਦੇ ਵਿੱਚ, ਜਗਦੀਸ਼ ਟਾਈਟਲਰ ਤੇ ਰਾਜੀਵ ਗਾਂਧੀ ਦੇ ਫੇਵਰ 'ਚ ਹੀ ਗਏ ਨੇ ਨਾ ਇਹ, ਕਿਉਂਕਿ ਰਾਜ ਉਧਰੋਂ ਲੈਣਾ ਸੀ। ਹੁਣ ਜਦੋਂ ਉਧਰੋਂ ਛੱਡਤਾ, ਦੂਜੇ ਬੰਨੇ ਤੁਰ ਪਏ ਆਪਾਂ, ਹੁਣ ਆਪਾਂ ਉਹਨਾਂ ਦੇ ਨੁਕਸ ਕੱਢਣ ਲੱਗ ਗਏ। ਇਹ ਤਾਂ ਇਹਨਾਂ ਦੀ ਆਪਸ ਵਿੱਚ ਗੇਮ ਹੈ ਨਾ। ਉਹਨਾਂ ਨੂੰ ਵੀ ਐਂਟੀ ਸਿੱਖ ਚਾਹੀਦਾ ਸੀ, ਇਹਨਾਂ ਨੂੰ ਵੀ ਐਂਟੀ ਸਿੱਖ ਚਾਹੀਦਾ।
ਸੋ ਇਹ ਤਾਂ ਇਹਨਾਂ ਦੇ ਇੱਕ ਚਿਹਰੇ ਨੇ। ਸੋ ਅਸੀਂ ਜੇ ਸੋਚੀਏ ਤਾਂ ਜਿੰਨੀ ਨਫ਼ਰਤ ਇਹਨਾਂ ਨੂੰ ਸਾਡੇ ਨਾਲ ਹੈ ਯਾਰ, ਲੋਕ ਸਟੂਡੈਂਟ ਇੰਟਰਵਿਊ ਦੇ ਰਹੇ ਨੇ ਥਾਂ ਥਾਂ ਤੇ, ਜਿਹਨੂੰ ਪੇਪਰਾਂ 'ਚ ਕੱਢਿਆ ਕਿ ਜੁਡੀਸ਼ਰੀ ਦੇ ਪੇਪਰ ਹੋਏ ਸੀ। ਹੁਣ ਤੁਸੀਂ ਕਹੋਗੇ ਤੁਹਾਡੇ ਇੱਕ ਐਮਪੀ ਨੇ, ਕਿਹੜੇ ਲੀਡਰ ਨੇ ਕਿਹਾ ਸੀ ਰਾਜਸਥਾਨ ਦੇ ਨੇ ਕਿ ਗੁਰਦੁਆਰੇ ਨਸੂਰ ਨੇ।
ਰਾਜਸਥਾਨ 'ਚ।
ਰਾਜਸਥਾਨ 'ਚ ਕਿਹਾ ਸੀ ਗੁਰਦੁਆਰਿਆਂ ਨੂੰ ਖਤਮ ਵੀ ਕੀਤਾ ਗਿਆ ਹਰਿਦੁਆਰ ਸਾਈਡ ਦੇ ਵਿੱਚ। ਤੇ ਹਰਿਮੰਦਰ ਸਾਹਿਬ 'ਚ ਫੌਜ ਡਿਮਾਂਡ ਕੀਤੀ ਵੀ ਤੁਹਾਡੇ ਬੰਦਿਆਂ ਨੇ ਕੀਤੀ ਹੋਈ ਸੀ, ਅਡਵਾਣੀ ਨੇ ਕੀਤੀ ਸੀ ਤੇ ਵਾਜਪਾਈ ਨੇ ਕੀਤੀ ਸੀ। ਉਹ ਸ਼ਰੇਆਮ ਉਹ ਆਪਦੀ ਬੁੱਕ 'ਚ ਐਡਮਿਟ ਕਰ ਰਿਹਾ। ਤਾਂ ਜਿੰਨਾ ਵੀ ਮੈਂ ਕਹੂੰਗਾ ਇੰਡੀਆ ਦੇ ਅੰਦਰ ਸਿੱਖਾਂ ਦੇ ਖਿਲਾਫ ਸਾਰਾ ਜ਼ਹਿਰ ਹੈ। ਇਹ ਜੋ ਹਿੰਦੁਸਤਾਨ ਦੇ ਵਿੱਚ ਮੈਂ ਕਹੂੰਗਾ ਜੋ ਰਾਸ਼ਟਰਵਾਦ ਆਪਣੇ ਆਪ ਨੂੰ ਕਹਿ ਰਹੇ ਨੇ, ਜੋ ਭਾਜਪਾ ਟਾਈਪ ਲੀਡਰ ਨੇ, ਇਹਨਾਂ ਦੇ ਅੰਦਰ ਸਾਡੇ ਪ੍ਰਤੀ ਬਹੁਤ ਜ਼ਿਆਦਾ ਜ਼ਹਿਰ।
ਖਹਿਰਾ ਸਾਹਿਬ, ਮੈਨੂੰ ਐਂ ਲੱਗਦਾ ਕਿ ਮੁੱਦੇ ਨੂੰ ਭੜਕਾਉਣ ਦੇ ਲਈ ਜਾਂ ਉਸ ਚੀਜ਼ ਤੋਂ ਲਾਂਭੇ ਕਰਨ ਲਈ, ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਇੱਕ ਨਵਾਂ ਮੁੱਦਾ ਭਾਰਤ ਦੇ ਵਿੱਚ ਜਾਂ ਪੰਜਾਬ 'ਚ ਛੇੜ ਦਿੱਤਾ ਜਾਂਦਾ ਤੇ ਜਿਹਦੇ ਤੇ ਲੋਕ ਵੀ ਸ਼ਾਇਦ ਉਸੇ ਪਾਸੇ ਢੋਲ ਕੁੱਟਣ ਲੱਗ ਜਾਂਦੇ, ਜਿਹੜਾ ਨਵਾਂ ਮੁੱਦਾ ਆ ਜਾਂਦਾ। ਕੰਗਣਾ ਰਣੌਤ ਦੇ ਮੁੱਦੇ ਤੋਂ ਬਾਬਾ ਬੰਦਾ ਸਿੰਘ ਬਹਾਦਰ ਵਾਲਾ ਬੁੱਤ, ਉਹਨੂੰ ਉਸ ਤੋਂ ਬਾਅਦ ਗੁਰਦਾਸ ਮਾਨ ਆ ਗਿਆ, ਇਹ ਚੀਜ਼ਾਂ ਚੱਲ ਕੀ ਰਿਹਾ?
ਦੇਖੋ ਗੁਰਦਾਸ ਮਾਨ, ਤੁਸੀਂ ਮੇਰੀ ਗੱਲ ਸੁਣ ਲਓ, ਇਹ ਜਿੰਨਾ ਮਰਜ਼ੀ ਭੱਜ ਜਾਣ, ਗੁਰਦਾਸ ਮਾਨ ਨੇ 4-5 ਸਾਲ ਦੇ ਬਾਅਦ ਅੱਜ ਰੋ ਰੋ ਕੇ ਮਾਫੀ ਮੰਗ ਰਿਹਾ। ਕਾਰਨ ਕੀ ਹੈ? ਜਦੋਂ ਸਾਡੇ ਮਗਰ ਪਾਵਰ ਹੁੰਦੀ, ਚਾਹੇ ਕੇਪੀਐਸ ਗਿੱਲ ਸਾਡੇ ਮਗਰ ਖਲੋਤਾ ਸੀ, ਪਰ ਉਸ ਵਕਤ ਸਾਨੂੰ ਆਪਦੀ ਕੌਮ ਨਹੀਂ ਦਿਸੀ। ਜਦੋਂ ਗੁਰੂ ਅੰਗਦ ਦੇਵ ਜਾਂ ਗੁਰੂ ਅਮਰਦਾਸ ਮਹਾਰਾਜ ਦੀ ਅਸੀਂ ਨਕੋਦਰ ਦੇ ਡੇਰੇ ਨਾਲ ਤੁਲਨਾ ਕਰਦੇ ਆ, ਉਦੋਂ ਕਿਸ ਦੇ ਕਹਿਣ ਤੇ ਕਰਦੇ ਆ ਅਸੀਂ? ਜਦੋਂ ਇੱਕ ਅੰਮ੍ਰਿਤਧਾਰੀ ਬੰਦੇ ਨੂੰ ਅਸੀਂ ਬੱਤੀ ਬਣਾ ਕੇ ਦਿੰਦੇ ਆ, ਉਦੋਂ ਪਾਵਰ ਕਿੱਥੇ ਸੀ? ਉਹ ਪੈਸਾ ਕਿੱਥੇ ਸੀ? ਜਦੋਂ ਅਸੀਂ ਸਿੱਖ ਮੁੰਡਿਆਂ ਨੂੰ ਨਚਾਉਣੇ ਆ, ਉਹਨਾਂ ਨੂੰ ਦੂਜੇ ਬੰਨੇ ਲੈ ਕੇ ਜਾਂਦੇ ਆ ਅਸੀਂ, ਉਸ ਵਕਤ ਕਿੱਥੇ ਸੀ ਆਪਾਂ? ਅੱਜ ਕਿੱਥੇ ਖਲੋਤੇ ਆ? ਸੋ ਅੱਜ ਸਾਰਾ ਹੰਕਾਰ ਵੀ ਚਕਨਾਚੂਰ। ਜਿਹੜੇ ਪਿੱਛੇ ਕਿਸੇ ਟਾਈਮ ਤੇ ਪਿੱਛੇ ਕਹਿੰਦੇ ਸੀ ਕਿ ਚਿੰਤਾ ਨਾ ਕਰ, ਤੇਰੇ ਨਾਲ ਆ, ਉਹ ਵੀ ਪਾਸੇ ਹਟ ਗਏ, ਉਮਰ ਦੇ ਨਾਲ ਗਏ, ਪਾਸੇ ਹੋ ਗਏ। ਤੁਸੀਂ ਹੁਣ ਕੰਪੇਅਰ ਕਰੋ ਉਹਨਾਂ ਲੀਡਰਾਂ ਨਾਲ, ਮੈਂ ਨਾਂ ਨਹੀਂ ਲੈਂਦਾ ਅੱਜ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਵਰਤਿਆ ਸੀ, ਅੱਜ ਉਹ ਵੀ ਗੋਡਿਆਂ ਪਰਨੇ ਹੋ ਗਏ। ਜਿਹੜੇ ਕਹਿੰਦੇ ਸੀ ਸਾਨੂੰ ਡਰ ਹੀ ਨਹੀਂ ਕਿਸੇ ਚੀਜ਼ ਦਾ, ਅੱਜ ਉਹ ਵੀ ਗੋਡਿਆਂ ਪਰਨੇ ਨੇ। ਤੇ ਇਹ ਗਾਉਂਦਾ ਹੁੰਦਾ ਸੀ, ਇਹ ਪਰਵਾਹ ਹੀ ਨਹੀਂ ਸੀ ਕਰਦਾ ਆਪਦੀ ਕੌਮ ਦੀ। ਅੱਜ ਮਾੜਾ ਜਿਹਾ ਝਟਕਾ ਅਮਰੀਕਾ 'ਚ ਵੱਜਾ ਹੈ ਤੇ ਆਪਾਂ ਰੋਣ ਲੱਗ ਗਏ।
ਇਹਦਾ ਮਤਲਬ ਪੈਸੇ ਇਕੱਠੇ ਕਰਨੇ, ਜੇ ਡਾਲਰ ਇਕੱਠੇ
ਪੈਸਾ ਇਕੱਠਾ ਕਰਨਾ, ਜਦੋਂ ਕੇਪੀਐਸ ਗਿੱਲ ਸੀ, ਆਪਾਂ ਉਹਦੇ ਸਾਥੀ ਸੀ, ਆਪਾਂ ਨਾਲ ਰਹੇ ਆ ਉਹਨਾਂ ਦੇ। ਉਸ ਵਕਤ ਆਪਾਂ ਜਦੋਂ 92 93 ਚ ਪੰਜਾਬ ਦੇ ਅੰਦਰ ਫੇਕ ਐਨਕਾਊਂਟਰ ਹੋਏ ਨੇ, 25,000 ਮੁੰਡਾ ਮਾਰਿਆ ਗਿਆ ਹੈ, ਤਾਂ ਉਸ ਤੋਂ ਬਾਅਦ ਤਾਂ ਆਪਾਂ ਬੜੇ ਭੰਗੜੇ ਪਾ ਕੇ ਨੱਚੇ ਆ ਪੰਜਾਬ।
ਹੁਣ ਉਹਨਾਂ ਦੇ ਪੱਖ ਵਾਲਿਆਂ ਦਾ ਇੱਕ ਸਵਾਲ ਹੈ ਕਿ ਉਹ ਕਹਿੰਦੇ ਕਿ ਉਹਨੇ ਗਲਤ ਕੀ ਗਾਇਆ, ਗੁਰਦਾਸ ਮਾਨ ਨੇ ਗਲਤ ਕੀ ਗਾਇਆ ਕਿ ਜਿਹੜਾ ਤੁਹਾਨੂੰ ਚੁੱਭ ਰਿਹਾ ਅੱਜ?
ਦੇਖੋ, ਉਸ ਬੰਦੇ ਨੇ ਪੰਜਾਬੀ ਨੂੰ ਪਿੱਛੇ ਕੀਤਾ, ਦੇਖੋ, ਕਈ ਲੀਡਰ ਜਿਹੜੇ ਸਿੰਗਰ ਨੇ ਨਾ, ਤਾਮਿਲ ਜਾਂ ਕਰਨਾਟਕਾ ਚਲੇ ਜਾਓ ਤਾਂ ਉਧਰ ਦੇ ਜਿਹੜੇ ਐਕਟਰ ਨੇ ਜਾਂ ਆਪਦੇ ਸਿੰਗਰ ਨੇ, ਮਜਾਲ ਆ ਆਪਦੀ ਭਾਸ਼ਾ ਨੂੰ ਪਿੱਛੇ ਕਰ ਜਾਣ। ਉਹਨਾਂ ਨੇ ਭਾਈ ਸਾਹਿਬ ਕਿਤੇ ਜਾ ਕੇ ਵੇਖਿਆ ਜੇ ਕੇਰਲਾ ਦੇ ਤਾਮਿਲ ਦੇ ਵਿੱਚ, ਉਹਨਾਂ ਨੇ ਆਪਦੀ ਭਾਸ਼ਾ ਦੇ ਥੱਲੇ ਹਿੰਦੀ ਨਹੀਂ ਲਿਖੀ ਉਹਨਾਂ ਨੇ। ਉਹ ਇਹ ਲਫ਼ਜ਼ ਕਹਿੰਦੇ ਨੇ ਸਾਨੂੰ ਹਿੰਦੀ ਆਉਂਦੀ ਨਹੀਂ। ਪਰ ਅਸੀਂ ਮਿੰਟ ਦੇ ਵਿੱਚ ਆਪਦੀ ਪੰਜਾਬੀ ਭਾਸ਼ਾ ਨੂੰ ਪਿੱਛੇ ਧੱਕਤਾ, ਅਸੀਂ ਰਾਸ਼ਟਰਵਾਦੀ ਬਣ ਗਏ। ਅਸੀਂ ਸਭ ਤੋਂ ਵੱਡਾ ਗੁਨਾਹ ਕੀਤਾ, ਅਸੀਂ ਗੁਰੂ ਅਮਰਦਾਸ ਤੇ ਗੁਰੂ ਅੰਗਦ ਦੇਵ ਮਹਾਰਾਜ ਦੇ ਵਕਤ ਦੇ ਜਿਹੜੇ ਸਾਡੇ ਗੁਰੂ ਸਾਹਿਬਾਨ ਸੀ, ਉਹਨਾਂ ਨੂੰ ਡੇਰੇ ਨਕੋਦਰ ਨਾਲ ਕੰਪੇਅਰ ਕਰਤਾ ਸੀ।
ਗੁਰੂ ਅਮਰਦਾਸ ਪਾਤਸ਼ਾਹ ਨੂੰ ਤੁਲਨਾ।
ਗੁਰੂ ਅਮਰਦਾਸ ਪਾਤਸ਼ਾਹ, ਉਹਨਾਂ ਨੂੰ ਅਸੀਂ ਕੰਪੇਅਰ ਡੇਰੇ ਨਾਲ ਕਰਤਾ ਸੀ। ਫਿਰ ਅਸੀਂ ਕਿਵੇਂ ਉਹਨੂੰ, ਕੁਛ ਗਲਤੀਆਂ ਹੁੰਦੀਆਂ ਨੇ, ਪਰ ਜਿਹੜੇ ਗੁਨਾਹ ਇਹੋ ਜਿਹੇ ਹੁੰਦੇ ਨੇ, ਇਹ ਬਖਸ਼ਣ ਯੋਗ ਨਹੀਂ ਹੁੰਦੇ। ਅਸੀਂ ਬੜੀਆਂ ਗਲਤੀਆਂ ਕੀਤੀਆਂ ਨੇ। ਅਸੀਂ ਮੁੰਡਿਆਂ ਨੂੰ ਲਾ ਕੇ ਇੱਧਰ ਸੁਲਫਿਆਂ ਤੇ ਲਾਤਾ, ਇੱਕ ਦੋ ਸ਼ਬਦ ਗਾ ਤੇ, ਇੱਕ ਦੋ ਸੱਚੇ ਹੋਣ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਬਦ, ਉਹ ਗਾਣੇ ਬਣਾ ਤੇ ਉਹੋ ਜਿਹੇ, ਇਹਦੇ ਨਾਲ ਥੋੜ੍ਹਾ ਕੌਮ ਖੁਸ਼ ਹੋ ਜਾਊਗੀ। ਹੁਣ ਜਦੋਂ ਆਪਾਂ ਬੱਤੀਆਂ ਬਣਾ ਕੇ ਦਿੰਦੇ ਸੀ, ਪਿੱਛੇ ਜਿਹੇ ਕਹਿੰਦਾ ਸੀ ਕਿ ਜਿਹੜਾ ਬੰਦਾ ਤਿਰੰਗਾ ਹੈ, ਤਿਰੰਗੇ ਤੇ ਵੀ ਇਹਨੇ ਗਾਣਾ ਗਾਇਆ ਸੀ, ਉਹ ਸਿੱਖਾਂ ਨੂੰ ਅੱਗੇ ਰੱਖ ਕੇ ਇਹਨੇ ਗਾਇਆ ਸੀ। ਜਿਹੜੇ ਬੰਦੇ ਦੇਸ਼ ਦਾ ਖਾਂਦੇ, ਉਹਨੂੰ ਕਦੇ ਇਹਨੇ ਇਹੋ ਜਿਹਾ ਗਾਣਾ ਗਾਇਆ ਸੀ?
ਜਿਹੜੇ ਮੁਲਕ ਦਾ ਖਾਈਏ, ਉਹਨੂੰ ਕਦੇ ਵੀ ਕਦੇ ਨਹੀਂ ਭੰਡੀ।
ਕਦੇ ਨਹੀਂ ਭੰਡੀ ਦਾ। ਇਹ ਸਿੱਖਾਂ, ਇਹ ਟਾਰਗੇਟ ਕਿਹਨੂੰ ਕਰ ਰਿਹਾ ਸੀ? ਪਿੱਛੇ ਜਿਹੇ ਤਿਰੰਗੇ ਦੀ ਗੱਲ ਕਰਦਾ ਸੀ ਇਹ, ਇਹਦਾ ਅਪਮਾਨ ਕਰਨ ਵਾਲੇ, ਇਹਨੂੰ ਸਾੜਨ ਵਾਲੇ, ਉਹ ਇਹੋ ਜਿਹੇ ਬੰਦੇ ਨੇ। ਯਾਰ, ਤੂੰ ਸੋਚਿਆ ਸੀ ਕਿਤੇ ਕਿ ਤਿਰੰਗਾ ਵਰਤਿਆ ਕਿੱਥੇ?
ਪੂਰੇ ਅਮਰੀਕਾ ਦੇ ਵਿੱਚ ਬੈਨ ਕਰਤਾ ਉਹ।
ਦੇਖੋ, ਤਿਰੰਗਾ ਵਰਤਿਆ ਕਿੱਥੇ ਸੀ?
ਨਹੀਂ ਲੱਗਣ ਦੇਣੀ।
ਅਸੀਂ ਵੀ ਕਹਿੰਦੇ ਸਾਡਾ ਤਿਰੰਗਾ, ਪਹਿਲੋਂ ਕਹਿੰਦੇ ਹੁੰਦੇ ਸੀ। ਇਹ ਤਿਰੰਗਾ ਵਰਤਿਆ ਕਿੱਥੇ ਸੀ? 1984 ਦੇ ਵਿੱਚ ਜਦੋਂ ਕਤਲੋ ਗਾਰਤ ਦਿੱਲੀ ਹੋਈ ਹੈ, ਉਸ ਵਕਤ ਸਾਡੇ ਜਿਹੜੇ ਲੇਡੀ ਸੀ, ਉਹਨਾਂ ਦੇ ਉੱਤੇ ਲਾਏ ਗਏ ਸੀ ਤਿਰੰਗੇ।
ਗੁਪਤ ਅੰਗਾਂ ਦੇ।
ਗੁਪਤ ਅੰਗਾਂ ਦੇ ਉੱਪਰ ਲਾਏ ਗਏ ਸੀ। ਹਿੰਦੁਸਤਾਨ ਦਾ ਇੱਕ ਨਿਸ਼ਾਨ ਸੀ ਜਿਹੜਾ ਅਕਾਲ ਤਖਤ ਸਾਹਿਬ ਤੇ ਲਾਇਆ ਗਿਆ ਸੀ 1984 ਜੂਨ ਦੇ ਵਿੱਚ। ਤੇ ਸਰਦਾਰਾ, ਤੈਨੂੰ ਤਾਂ ਪਤਾ ਹੀ ਨਹੀਂ, ਜਿਸ ਹਕੂਮਤ ਨੇ ਇੰਨਾ ਸਾਡੇ ਨਾਲ ਅਤਿਆਚਾਰ ਕੀਤਾ ਹੋਵੇ ਤੇ ਫਿਰ ਅਸੀਂ ਉਹਨਾਂ ਨੂੰ ਕਿਵੇਂ ਉਹ ਸਿੱਖ ਬਰਦਾਸ਼ਤ ਕਰਨਗੇ ਯਾਰ? ਤੇ ਸਿੱਖਾਂ ਨੇ ਤਾਂ ਅਬਦਾਲੀ ਦੇ ਫਲੈਗ ਨੂੰ ਕਿਉਂ ਨਹੀਂ ਪਸੰਦ ਕੀਤਾ ਸੀ? ਉਹਨੇ ਸਾਨੂੰ ਟੋਟੇ ਕਰਕੇ ਵੱਢਦਾ ਹੁੰਦਾ ਸੀ। ਅਸੀਂ ਮੁਗਲ ਦੇ ਕਿਉਂ ਭੱਜੇ ਉੱਥੋਂ? ਮੁਗਲ ਨੂੰ ਕਿਉਂ ਨਹੀਂ ਲਾਈਕ ਕੀਤਾ? ਉਹ ਵੀ ਸਾਡੀਆਂ ਖੋਪੜੀਆਂ ਦੇ ਟੋਟੇ ਕਰਦਾ ਸੀ। ਫਿਰ ਅੰਗਰੇਜ਼ ਨਾਲ ਵੀ ਸਾਡਾ ਇਹੀ ਸੀ। ਸੋ ਜਿੱਥੇ ਵੀ ਜ਼ੁਲਮ ਹੋਇਆ ਹੈ, ਸਿੱਖ ਨੇ ਉਹ ਬਰਦਾਸ਼ਤ ਨਹੀਂ ਕੀਤਾ। ਤੂੰ ਸਾਨੂੰ ਟੋਹ ਟੋਹ ਕੇ ਸਿੱਖਾਂ ਨੂੰ ਅੱਗੇ, ਅੱਖਾਂ ਅੱਗੇ ਲਿਆ ਕੇ ਗਾਣੇ ਬੋਲੇ। ਉਦੋਂ ਪਾਵਰ ਸੀ, ਪੈਸਾ ਸੀ, ਜਵਾਨੀ ਸੀ, ਉਦੋਂ ਆਪਦੇ ਯਾਦ ਨਹੀਂ ਸੀ। ਮੈਂ ਉਹੀ ਤਾਂ ਕਹਿ ਰਿਹਾ, ਕਿ ਜਿਹੜੇ ਲੀਡਰ ਅਕਾਲ ਤਖਤ ਸਾਹਿਬ ਨੂੰ ਮਜ਼ਾਕ ਕਰਦੇ ਸੀ, ਇੱਕ ਦਿਨ ਗੋਡੇ ਪਰਨੇ ਹੋ ਕੇ ਮਾਫੀਆਂ ਮੰਗਣੀਆਂ ਪੈਣੀਆਂ। ਤੇ ਯਾਦ ਰੱਖੀਂ, ਇੱਕ ਦਿਨ ਜੇ ਸਦਾ ਭਾਜਪਾ ਦਾ ਰਾਜ ਨਹੀਂ ਰਹਿਣਾ। ਜਿਹੜੇ ਅੱਜ ਭਾਜਪਾ ਦੇ ਸਿਰ ਤੇ ਬੁੜਕਦੇ ਨੇ ਨਾ, ਇੱਕ ਦਿਨ ਪੰਜਾਬ ਦੇ ਅੱਗੇ ਆ ਕੇ ਮਾਫੀ ਉਹਨਾਂ ਨੂੰ ਵੀ ਮੰਗਣੀ ਪੈਣੀ।
ਪਰ ਸਾਡੇ ਲੋਕ ਫਿਰ ਮਾਫ ਬੜੀ ਛੇਤੀ ਕਰਦੇ ਆ।
ਦੇਖੋ, ਇਹ ਤਾਂ
ਝੁਕ ਗਿਆ, ਨਿਵ ਗਿਆ, ਹੁਣ ਮਾਫ ਕਰ ਦਿਓ।
ਦੱਸਾਂ ਕੀ ਹੈ, ਇੱਕ ਨਾ ਅਸੀਂ ਲੋਕ ਕਾਹਲੇ ਬੜੇ। ਅਸੀਂ ਰਾਜ ਦੇਣ ਲੱਗੇ ਵੀ ਸਾਡੇ ਬਲੱਡ 'ਚ ਹੀ ਹੈ, ਪੰਜਾਬ ਦਾ ਸੁਭਾਅ ਹੀ ਹੈ। ਰਾਜ ਵੀ ਅਸੀਂ ਬੜੀ ਛੇਤੀ ਬਖਸ਼ ਦਿੰਦੇ ਆਂ, ਕਿਸੇ ਨੂੰ ਅਸੀਂ ਸਿਰ ਤੇ ਬੜੀ ਛੇਤੀ ਬਹਾ ਲੈਂਦੇ ਆਂ। ਜਦੋਂ ਦੋ ਲਫ਼ਜ਼, ਅਜੇ ਤੇ ਮਾਫੀ ਪੂਰੀ ਵੀ ਨਹੀਂ ਮੰਗਦਾ ਉਹ, ਅਸੀਂ ਉਹਨੂੰ ਬਖਸ਼ ਵੀ ਦਿੰਦੇ। ਇਹ ਪੰਜਾਬ ਦੇ ਬਲੱਡ 'ਚ ਹੀ ਹੈ, ਪੰਜਾਬ ਦੀ ਫਿਜ਼ਾ ਦੇ ਵਿੱਚ, ਪੰਜਾਬ ਦਾ ਸੁਭਾਅ ਹੀ ਇਹੋ ਜਿਹਾ ਬਣ ਚੁੱਕਾ ਹੈ। ਪਰ ਮੈਂ ਤਾਂ ਇੱਕ ਬੇਨਤੀ ਕਰੂੰਗਾ, ਚਲੋ ਆਪਾਂ ਕਿਸੇ ਦੇ ਵਿਰੋਧੀ ਨਹੀਂ, ਪਰ ਜਿੰਨਾ ਕਿਸੇ ਨੇ ਜਿੰਨਾ ਨੁਕਸਾਨ ਕੀਤਾ ਹੈ, ਉਹਨਾਂ ਨੂੰ ਐਡੀ ਛੇਤੀ ਬਖਸ਼ਣਾ ਨਹੀਂ ਚਾਹੀਦਾ। ਹੁਣ ਕੰਗਣਾ ਨੇ ਸਾਨੂੰ ਬੀਬੀਆਂ ਨੂੰ ਬੋਲਿਆ ਹੈ, 100-100 ਰੁਪਏ 'ਚ ਵਿਕਦੀਆਂ ਨੇ, ਉਹਨੇ ਇੰਨਾ ਸਿੱਖਾਂ ਦੇ ਉਲਟ ਬੋਲਿਆ, ਪੰਜਾਬ ਦੇ ਉਲਟ ਬੋਲਿਆ ਹੈ। ਕੱਲ੍ਹ ਨੂੰ ਇਹ ਮਾਫੀ ਮੰਗੇ ਤੇ ਫੇਰ ਅਸੀਂ ਕੋਠੇ ਚੜ੍ਹ ਕੇ ਕਹਿ ਦਈਏ ਕਿ ਮਾਫੀ ਦੇ ਦੇ ਉਹਨੂੰ, ਕਾਹਦੀ ਮਾਫੀ ਦੇਣੀ? ਮੈਂ ਅੱਗੇ ਵੀ ਕਹਿੰਦਾ ਹੁੰਨਾ, ਜੇ ਇਹੋ ਜਿਹੇ ਲੋਕਾਂ ਨੂੰ ਮਾਫ ਕਰਨਾ ਤੇ ਪੁਰਾਣੇ ਸਾਰੇ ਹੀ ਮਾਫ ਕਰਨੇ ਪੈਣਗੇ। ਇਹ ਥੋੜ੍ਹਾ ਅਗਲਾ ਛਿੱਤਰ ਮਾਰਦਾ ਹੈ, ਉਦੋਂ ਚੇਤਾ ਨਹੀਂ ਆਉਂਦਾ, ਉਦੋਂ ਪਾਵਰ ਨਹੀਂ ਸੀ। ਤੁਸੀਂ ਇੱਕ ਨੋਟ ਕੀਤਾ, ਸਭ ਤੋਂ ਵੱਧ ਹਿੰਦੁਸਤਾਨ ਦੇ ਅੰਦਰ ਜੇ ਡੇਰੇ ਪੂਜੇ ਗਏ ਨੇ ਤੇ ਪੰਜਾਬ 'ਚ ਪੂਜੇ ਨੇ। ਤੇ ਪੰਜਾਬ 'ਚ ਜਿੰਨੇ ਡੇਰੇ ਪ੍ਰਮੋਟ ਕੀਤੇ ਨੇ, ਉਹ ਸਿੱਖਾਂ ਨੇ ਕੀਤੇ ਨੇ ਤੇ ਮੈਕਸੀਮਮ ਇਹਨਾਂ ਸਿੰਗਰਾਂ ਨੇ ਤੇ ਐਕਟਰਾਂ ਨੇ ਕੀਤੇ ਨੇ। ਜਿੰਨੇ ਪੰਜਾਬ 'ਚ ਡੇਰੇ ਪ੍ਰਮੋਟ ਕੀਤੇ ਨੇ, ਉਹ ਸਿੱਖ, ਇਹਨਾਂ ਜਿਹੜੇ ਸਿੱਖ ਘਰਾਂ 'ਚ ਪੈਦਾ ਹੋਏ ਨੇ, ਸਿੰਗਰ ਤੇ ਜਾਂ ਐਕਟਰ, ਕਿਉਂਕਿ ਉਹ ਫੇਮਸ ਉਹ ਹੁੰਦੇ ਨੇ। ਜਿਹਦਾ ਚਿਹਰਾ ਫੇਮਸ ਹੋ ਜਾਂਦਾ ਹੈ, ਉਹਨੂੰ ਲਿਆ ਕੇ ਉਹ ਡੇਰਾ ਪ੍ਰਮੋਟ ਕਰ ਦਿੰਦਾ ਪੰਜਾਬ ਦੇ ਅੰਦਰ ਲਿਆ ਕੇ। ਫਿਰ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਤੁਸੀਂ ਡੇਰਾ ਖੋਲ੍ਹ ਲੈਂਦੇ ਹੋ, ਡੇਰਾ ਖੋਲ੍ਹ ਕੇ ਜਾਂਦੇ ਹੋ, ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਜਾਂਦੇ ਹੋ, ਤੇ ਫਿਰ ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜੇ ਡੇਰਾ ਉਹਦੇ ਬਰਾਬਰ ਹੈ ਹੀ ਨਹੀਂ, ਤੇ ਫਿਰ ਅਕਾਲ ਤਖਤ ਸਾਹਿਬ ਤੋਂ ਬਾਹਰ ਤੇ ਹਰਮੰਦਰ ਸਾਹਿਬ ਤੋਂ ਬਾਹਰ ਜਾਣਾ ਵੀ ਨਹੀਂ ਚਾਹੀਦਾ। ਸੋ ਇਹ ਗੱਲਾਂ ਤਾਂ ਆਪਾਂ ਜੇ ਸੋਚੀਏ ਤਾਂ ਬਹੁਤ ਵੱਡੀਆਂ ਗੱਲਾਂ ਨੇ। ਇਹਨੂੰ ਸਾਡੇ ਟਾਰਗੇਟ ਸਾਨੂੰ ਕੀਤਾ ਜਾਂਦਾ ਪੰਜਾਬ ਦੇ ਅੰਦਰ, ਇੰਡੀਆ ਦੇ ਅੰਦਰ ਕੀਤਾ ਜਾਂਦਾ। ਸਾਡੀਆਂ ਬੇਇੱਜ਼ਤੀ ਲਗਾਤਾਰ ਹੋ ਰਹੀ ਹੈ ਇੰਡੀਆ ਦੇ ਅੰਦਰ। ਹੁਣ ਜੇ ਕੋਈ ਕਿਸੇ ਕੋਲ ਰਾਜ ਹੈ, ਉਹਦੇ ਕੋਲ ਚਾਰ ਗਨਮੈਨ ਨੇ, ਉਹਦੀ ਓਨਾ ਚਿਰ ਇੱਜ਼ਤ ਹੈ। ਤੇ ਜਦੋਂ ਇਹਨਾਂ ਨੂੰ ਪਤਾ ਨਹੀਂ ਨਾ ਕਿ ਜਦੋਂ 84 ਦੇ ਵਿੱਚ ਸਰਦਾਰ ਜਗਜੀਤ ਸਿੰਘ ਅਰੋੜੇ ਹੋਰੀਂ ਤੇ ਖੁਸ਼ਵੰਤ ਸਿੰਘ ਹੋਰੀਂ ਦੇ ਗਿਆਨੀ ਜ਼ੈਲ ਸਿੰਘ ਨੂੰ ਬਖਸ਼ਿਆ ਨਹੀਂ ਗਿਆ, ਉਦੋਂ ਦੇ ਰਾਸ਼ਟਰਪਤੀ, ਉਹਦੇ ਤੇ ਵੀ ਹਮਲੇ ਹੋਏ ਸੀ। ਸੋ ਜੇ ਇਹਨਾਂ 'ਚ ਨਸਲੀ ਵਿਤਕਰਾ ਹੈ, ਉਹਨੂੰ ਅਸੀਂ ਕਿਵੇਂ ਕਹਾਂਗੇ ਸਾਡੇ ਨਾਲ ਨਹੀਂ ਵਿਤਕਰਾ? 1947 ਤੋਂ ਬਾਅਦ ਹੀ ਨਸਲੀ ਵਿਤਕਰਾ ਸਿੱਖਾਂ ਨਾਲ ਚੱਲ ਰਿਹਾ ਪੰਜਾਬ ਦੇ, ਇੰਡੀਆ 'ਚ ਹੀ ਚੱਲ ਰਿਹਾ। ਸੋ ਇਹਨੂੰ ਗੱਲਾਂ ਨੂੰ ਐਡਮਿਟ ਕਰਨਾ ਪੈਣਾ ਹੈ। ਹੁਣ ਜੇ ਮੈਂ ਇੱਥੇ ਸੌਖਾ, ਮੈਂ ਸਪੋਜ਼ ਕਰੋ ਮੇਰੇ ਕੋਲ ਗਨਮੈਨ ਨੇ, ਮੈਂ ਬੜਾ ਅੱਗੇ ਵਧ ਗਿਆ, ਤਾਂ ਇਸ ਦਾ ਮਤਲਬ ਇਹ ਥੋੜ੍ਹਾ ਕਿ ਮੇਰੀ ਕੌਮ ਨੂੰ ਬਖਸ਼ਤਾ ਕਿਸੇ ਨੇ।
ਹੁਣ ਜਦੋਂ ਹਮਲਾ ਕੀਤਾ ਉਹਨਾਂ ਨੇ 84 ਚ, ਉਹਨਾਂ ਨੇ ਸਾਨੂੰ ਸਾਰਾ ਕੁਝ ਦਿਖਾਤਾ ਸੀ। ਹੁਣ ਇਹ ਬੀਬੀ ਕਹਿੰਦੀ ਹੈ ਕਿ ਸੰਤ ਉੱਥੇ ਅਸਲਾ ਲੈ ਕੇ ਬੈਠੇ ਸੀ।
ਉਹ ਕਹਿੰਦੇ ਉਹ ਵੀ ਅਸਲਾ ਅਮਰੀਕਾ ਵਾਲਾ ਸੀ ਜਿਹੜਾ ਅਮਰੀਕਾ
ਉਹਨੂੰ ਇਹ ਪੁੱਛਣ ਵਾਲਾ ਹੋਵੇ, ਜਿਹੜੇ ਦੂਜੇ ਗੁਰਦੁਆਰੇ 35 ਕਿ 37 ਗੁਰਦੁਆਰੇ ਤੇ ਹਮਲਾ ਹੋਇਆ ਸੀ, ਉੱਥੇ ਕੋਈ ਅਸਲਾ ਪਿਆ ਸੀ? 1961 ਤੋਂ ਪਹਿਲਾਂ ਹਰਿਮੰਦਰ ਸਾਹਿਬ ਤੋਂ ਲੈ ਕੇ ਸਾਰੇ ਗੁਰਦੁਆਰਿਆਂ ਤੇ ਹਮਲੇ ਹੋਏ, ਉੱਥੇ ਬੀੜੀਆਂ ਸਿਗਰਟਾਂ ਸੁੱਟੀਆਂ ਗਈਆਂ, ਉਦੋਂ ਉੱਥੇ ਕੋਈ ਵੈਪਨ ਲੈ ਕੇ ਬੈਠਾ ਸੀ? 1955 'ਚ ਤੁਸੀਂ ਹਮਲਾ ਕੀਤਾ ਹਰਿਮੰਦਰ ਸਾਹਿਬ ਤੇ, ਉਦੋਂ ਕੋਈ ਵੈਪਨ ਲੈ ਕੇ ਬੈਠਾ ਸੀ ਉੱਥੇ? ਔਰ ਉਹ ਸੰਤ ਹੈਗੇ ਸੀ? ਤੁਹਾਡੇ ਅੰਦਰ ਸਾਡੇ ਪ੍ਰਤੀ ਨਫ਼ਰਤ, ਨਸਲੀ ਵਿਤਕਰਾ ਤੁਹਾਡਾ ਸਾਡੇ ਨਾਲ। ਸਾਡੇ ਬੰਦੇ ਚਾਰ ਛਿੱਲੜਾਂ ਤੇ ਇੱਕ ਪਾਵਰ ਦੇ ਮਗਰ, ਤੁਹਾਡੇ ਮਗਰ ਲੱਗ ਕੇ ਆਪਦਿਆਂ ਨੂੰ ਗਾਲਾਂ ਕੱਢਦੇ ਨੇ ਤੇ ਫੇਰ ਅੱਜ ਟੀਵੀ ਤੇ ਬੈਠੇ ਰੋਈ ਜਾਂਦੇ ਨੇ ਕਿ ਮੈਨੂੰ ਮਾਫ ਕਰ ਦਿਓ। ਕਾਹਦੀ ਮਾਫੀ?
ਇਹ ਦੋਵਾਂ ਨੂੰ ਮੈਂ ਕੰਪੈਰੀਜ਼ਨ ਕਰਕੇ ਦੇਖਦਾ ਕਿ ਪਹਿਲਾਂ ਉਹ ਵੀ ਇਸੇ ਹੰਕਾਰ 'ਚ ਸੀਗਾ। ਹਾਂ। ਜਦੋਂ ਉੱਥੇ ਬੋਲਿਆ, ਹੁਣ ਕੰਗਣਾ ਉਸੇ ਹੰਕਾਰ 'ਚ।
5 ਸਾਲ ਪਹਿਲਾਂ ਇਹੀ ਸਿੰਗਰ ਜਿਹੜਾ ਸੀ ਪੂਰੇ ਹੰਕਾਰ ਸੀ। ਜਦੋਂ ਬੱਤੀ ਲੈ ਕੇ ਇਹਨੇ ਗੱਲ ਕੀਤੀ ਸੀ, ਉਦੋਂ ਇਹਨੂੰ ਰੱਬ ਯਾਦ ਨਹੀਂ ਸੀ ਇਸ ਬੰਦੇ।
ਹੁਣ ਕਹਿੰਦਾ ਕਿ ਮੇਰੀ ਇੰਟਰੈਕਸ਼ਨ ਨਹੀਂ ਸੀ।
ਤੇ ਅੱਜ ਕਹਿੰਦਾ ਨਹੀਂ, ਪੰਜਾਬ ਮੇਰਾ ਹੈ। ਯਾਰ, ਤੂੰ ਸੋਚਿਆ ਕਿ ਜਦੋਂ ਤੈਨੂੰ ਚਲਾਇਆ ਸੀ, ਪੰਜਾਬ ਨੇ ਚਲਾਇਆ ਸੀ? ਜਦੋਂ ਤੁਹਾਨੂੰ ਸਿਰ ਤੇ ਚੁੱਕਦੇ ਨੇ ਤੁਹਾਡੇ, ਇਹ ਪੱਗਾਂ ਵਾਲੀ ਕੌਮ ਚੁੱਕ ਕੇ ਲੈ ਜਾਂਦੀ ਉੱਪਰ, ਪਰ ਜਦੋਂ ਤੁਹਾਡੇ ਕੋਲ ਪਾਵਰ ਆ ਜਾਂਦੀ ਹੈ, ਤੁਹਾਨੂੰ ਉਦੋਂ ਕੇਪੀਐਸ ਗਿੱਲ ਵਰਗੇ ਬੰਦੇ ਮਿਲ ਗਏ, ਉਸ ਵਕਤ ਤੁਸੀਂ ਗਾਲਾਂ ਕੱਢਣ ਲੱਗ ਗਏ ਸਿੱਖਾਂ ਨੂੰ ਯਾਰ। ਅੱਜ ਉਹ ਕੇਪੀਐਸ ਗਿੱਲ ਖਤਮ ਹੋ ਗਿਆ, ਹੁਣ ਫੇਰ ਚੇਤਾ ਆ ਗਿਆ ਆਪਦਿਆਂ ਦਾ ਕਿ ਮਰ ਗਏ, ਹੁਣ ਵਾਪਸ ਚੱਲੀਏ, ਉਹ ਤਾਂ ਬਖਸ਼ ਦੇਣਗੇ, ਪੰਜਾਬ ਬਖਸ਼ਣ ਵਾਲਾ ਹੈ। ਪਰ ਯਾਰ, ਤੁਸੀਂ ਪੰਜਾਬ ਨਾਲ ਮਾੜਾ ਕਰਦੇ ਕਿਉਂ ਜੀ?
ਕਹਿੰਦੇ ਹੁੰਦੇ, ਸਵੇਰ ਦਾ ਭੁੱਲਿਆ ਰਾਤ ਨੂੰ ਘਰ ਆ ਜੇ ਤੇ ਭੁੱਲਿਆ ਨਹੀਂ ਕਹਿੰਦੇ। ਇਹ ਸਾਡੇ ਲੋਕ ਇੰਨੀ ਗੱਲ ਕਹਿ ਕੇ ਮਾਫ ਕਰ ਦਿੰਦੇ।
ਨਹੀਂ, ਦੇਖੋ, ਗੱਲ ਇਸ ਤਰ੍ਹਾਂ ਹੈ, ਐਡੀ ਛੇਤੀ ਗੁਨਾਹ ਮਾਫ ਨਹੀਂ ਹੁੰਦੇ, ਨਾ ਹੀ ਕਰਨੇ ਚਾਹੀਦੇ ਨੇ। ਇਹ ਤਾਂ ਮਜ਼ਾਕ ਬਣਿਆ ਹੋਇਆ ਸਾਡਾ ਤਾਂ ਯਾਰ। ਜਦੋਂ ਜੀ ਕਰੇ ਤੁਸੀਂ ਤਿਰੰਗੇ ਦੇ ਨਾਲ ਸਾਨੂੰ ਕੰਪੇਅਰ ਕਰ ਦਿੰਦੇ ਜੇ, ਜਦੋਂ ਜੀ ਕਰੇ ਤੁਸੀਂ ਸਾਨੂੰ ਮਿਹਣੇ ਮਾਰਦੇ ਜੇ, ਉਸ ਦੇਸ਼ ਨੂੰ ਨਹੀਂ ਭੰਡੀ ਦਾ। ਤੁਸੀਂ ਸਾਡੇ ਪਿੱਛੇ ਛੱਡਿਆ ਕੀ ਹੈ ਜੀ?
1984 ਦੇ ਅਟੈਕ ਦੀ ਜਾਂ ਸਿੱਖ ਨਸਲਕੁਸ਼ੀ ਦੀ ਇਹਨਾਂ ਨੂੰ ਦਿਨ ਕਿਉਂ ਨਹੀਂ ਯਾਦ ਆਉਂਦੇ? ਉਹਨਾਂ ਦਿਨਾਂ ਦੇ ਵਿੱਚ ਇੱਕ ਬੋਲਤੀ ਕਿਉਂ
ਇਹਨੇ ਕਿਤੇ ਅੱਜ ਤੀਕਰ 31 ਅਕਤੂਬਰ ਤੋਂ ਲੈ ਕੇ 4 ਨਵੰਬਰ ਤੀਕਰ ਕੋਈ ਲਫ਼ਜ਼ ਬੋਲਿਆ ਸਿੱਖਾਂ ਦੇ ਹੱਕ 'ਚ?
ਮੈਨੂੰ ਤਾਂ ਲੱਗਦਾ ਨਹੀਂ।
1 ਜੂਨ ਤੋਂ ਲੈ ਕੇ 6 ਜੂਨ ਤੀਕਰ ਬੰਦਾ ਬੋਲਿਆ? ਨਹੀਂ ਬੋਲਦਾ। ਸੰਨ 47 ਤੋਂ ਪਹਿਲਾਂ ਜਿਹੜੇ ਐਪੀਸੋਡ ਨੇ, ਉਹਨਾਂ ਤੇ ਬੋਲ ਪੈਣਗੇ, ਕਿਉਂਕਿ ਸੰਨ 47 ਤੋਂ ਬਾਅਦ ਇਹ ਦੇਸ਼ ਨੂੰ ਖੁਸ਼ ਕਰਨਾ ਹੈ। ਇਹ ਉਹੀ ਲੋਕ ਨੇ ਜਿਹੜੇ ਅੰਗਰੇਜ਼ਾਂ ਦੇ ਵਕਤ ਜੈਲਦਾਰ ਪੈਦਾ ਹੋਏ ਸੀ। ਇਹ ਇਹੀ ਲੋਕ ਨੇ ਜਿਨ੍ਹਾਂ ਨੇ ਜਦੋਂ ਮੁਗਲ ਸੀ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਸਾਡੇ ਸਿੱਖਾਂ ਨੂੰ ਗੜ੍ਹੀਆਂ 'ਚ ਬਾਹਰ ਕੱਢ ਦਿੱਤਾ ਸੀ।
ਇਹਨਾਂ ਇਤਿਹਾਸ ਹੀ ਫਿਰ ਉਹਨਾਂ ਦਾ ਪੜ੍ਹਿਆ, ਸ਼ਾਇਦ ਉਹਨਾਂ ਦੇ ਕਦੇ ਜੰਮੇ ਤਾਂ ਨਹੀਂ, ਪਰ ਉਸ ਭਾਵਨਾਵਾਂ ਨਾਲ ਤੁਰੇ ਹੋਏ ਨੇ ਕਿ ਜੈਲਦਾਰੀਆਂ ਮਿਲ ਜਾਣ।
ਜੈਲਦਾਰੀਆਂ। ਇੱਕ ਇਹਨਾਂ ਨੂੰ ਸੰਨ 47 ਤੋਂ ਪਹਿਲਾਂ ਜ਼ਰੂਰ ਗੱਲ ਕਰਨਗੇ, ਧਿਆਨ ਨਾਲ ਨੋਟ ਕਰ ਲਿਆ ਜੇ। ਜਿੰਨੇ ਵੀ ਸਿੰਗਰ ਨੇ, ਇਹ ਸੰਨ 47 ਤੋਂ ਪਹਿਲਾਂ ਦੀ ਗੱਲ ਕਰਨਗੇ। ਇਹ ਅਬਦਾਲੀ ਦੀ ਗੱਲ ਕਰ ਸਕਦੇ ਨੇ, ਮੁਗਲ ਦੀ ਗੱਲ ਕਰਨਗੇ, ਪਰ ਕਿਤੇ ਵੀ ਸੰਨ 47 ਤੋਂ ਬਾਅਦ ਜੋ ਸਿੱਖਾਂ ਨਾਲ ਜੋ ਇੰਡੀਆ 'ਚ ਹੋਇਆ, ਜੋ ਪੰਜਾਬ 'ਚ ਹੋਇਆ, ਉਹਦੇ ਬਾਰੇ ਨਹੀਂ ਬੋਲਦੇ।
ਬੂਟਾ ਸਿੰਘ ਫਿਲਮ ਵੀ ਬਣਾਈ ਸੀ, ਸ਼ਾਇਦ ਉਸੇ ਤੇ ਬਣਾਈ ਹੈ, ਦੂਜੇ ਪਾਸੇ ਤਾਂ ਧਿਆਨ
ਸੰਨ 47 ਤੋਂ ਪਹਿਲਾਂ ਜਾਣਗੇ ਨਾ ਇਹ।
ਕਿਉਂਕਿ ਉਸ ਦੇ ਵਿੱਚ ਹਿੰਦੁਸਤਾਨ ਦੀ ਹਕੂਮਤ ਇਹਨਾਂ ਨੂੰ ਮਾਫ ਕਰਦੀ। ਉਹ ਕਹਿੰਦੇ ਬੋਲ ਲੈ, ਜਿੰਨਾ ਮਰਜ਼ੀ ਬੋਲ ਲੈ, ਪਰ ਸਨ 47 ਤੋਂ ਬਾਅਦ ਦੇ ਅਤਿਆਚਾਰ ਤੇ ਨਾ ਬੋਲੀਂ। ਸੋ ਇਹੋ ਜਿਹੇ ਬੰਦੇ ਸਨ 47 ਤੋਂ ਲੈ ਕੇ ਅੱਜ ਤੀਕਰ ਕਿਸੇ ਹਕੂਮਤ ਦੇ ਉਲਟ ਨਹੀਂ ਬੋਲਦੇ।
ਖਾਰਾ ਸਾਹਿਬ, ਇੱਕ ਹੋਰ ਚੀਜ਼ ਹੈ, ਜਿਵੇਂ ਹੁਣ ਗੁਰਦਾਸ ਮਾਨ ਤੇ ਲੋਕ ਹੁਣ ਇਸ ਟਾਈਮ ਟਿੱਪਣੀਆਂ ਚੱਲ ਰਹੀਆਂ ਪੂਰੀਆਂ, ਪਰ ਕੰਗਣਾ ਰਣੌਤ ਨੇ ਐਡੀ ਵੱਡੀ ਟਿੱਪਣੀ ਕੀਤੀ ਆ, ਦਰਬਾਰ ਸਾਹਿਬ ਤੇ ਵੀ ਕੀਤੀ, ਉਹਨੇ ਕਿਹਾ ਕਿ ਇੱਕ ਮੰਦਿਰ ਦੇ ਵਿੱਚ ਉੱਥੇ ਵੀ ਟਿੱਪਣੀ ਹੋਈ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਖਾਲਸਾ, ਜਿਨ੍ਹਾਂ ਦੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ ਸਥਾਨ ਬਣਿਆ ਹੋਵੇ, ਸ਼ਹੀਦੀ ਦਰਜਾ ਪ੍ਰਵਾਨ ਹੋਵੇ, ਅਕਾਲ ਤਖਤ ਸਾਹਿਬ ਦੇ ਨਾਲ ਉਹਨਾਂ ਦਾ ਸਥਾਨ ਬਣ ਗਿਆ, ਉਹਨਾਂ ਦੇ ਖਿਲਾਫ ਸਿੱਖਾਂ ਨੂੰ ਅੱਤਵਾਦੀ ਜਾਂ ਇੰਨਾ ਕੁਝ ਬੋਲਤਾ, ਪਰ ਸਾਡੇ ਸਿੱਖ ਆਗੂ ਚੁੱਪ ਕਿਉਂ?
ਸਿੱਖ ਆਗੂ ਡਰਦੇ ਨੇ ਦਿੱਲੀ ਤੋਂ। ਸਿੱਖਾਂ ਨੂੰ ਲੋੜ ਹੈ।
ਇੰਨਾ ਡਰ ਪੈ ਗਿਆ?
ਇੰਨਾ ਡਰ ਹੈ ਇਹਨਾਂ ਨੂੰ, ਇੱਥੋਂ ਤੀਕਰ ਮਰੇ ਹੋਏ ਨੇ ਕਿ ਸਾਨੂੰ ਕਿਤੇ ਮਤਾ ਕਿਤੇ ਸਾਨੂੰ ਲੋੜ ਪੈ ਜਾਏ ਤਾਂ ਅਸੀਂ ਬੀਬੀ ਦੇ ਉਲਟ ਬੋਲ ਨਾ ਪਈਏ। ਦੇਖੋ, ਅੱਜ ਸਰਕਾਰ ਦਾ ਫਰਜ਼ ਬਣਦਾ ਹੈ ਇਹਦੀ ਇਨਵੈਸਟੀਗੇਸ਼ਨ ਕਰੇ। ਇਹ ਅੱਗੇ ਜਿੰਨਾ ਪੰਜਾਬ ਦੇ ਸਿੱਖਾਂ ਦੇ ਉਲਟ ਬੋਲਦੀ, ਪਰਚਾ ਦਰਜ ਨਹੀਂ ਹੁੰਦਾ? ਜੇ ਤੁਸੀਂ ਮਾਲਵਿੰਦਰ ਸਿੰਘ ਮਾਲੀ ਤੇ ਪਰਚਾ ਦਰਜ ਕਰਾਤਾ ਹੈ, ਇੱਕ ਉਹ ਵੀਡੀਓ ਬੜੀ ਬੇਤੁਕਾ ਪਰਚਾ ਉਹ, ਚਲੋ ਮੈਂ ਤਾਂ ਜਾਣਦਾ ਵੀ ਨਹੀਂ ਉਹਨਾਂ ਨੂੰ, ਤਾਂ ਇੱਕ ਬੜਾ ਬੇਤੁਕਾ ਪਰਚਾ ਹੈ, ਤੇ ਫਿਰ ਇਸ ਦੇ ਖਿਲਾਫ, ਬੀਬੀ ਦੇ ਖਿਲਾਫ ਪਰਚਾ ਕਿਉਂ ਨਹੀਂ ਹੁੰਦਾ? ਜੇ ਕੁਲਵੰਤ ਸਿੰਘ ਰਾਊਕੇ ਦੇ 10 ਬੰਦੇ ਜਿਹੜੇ ਬੈਠੇ ਨੇ, ਉਹਨਾਂ ਨੂੰ ਆਪਾਂ ਵਿਦਆਊਟ ਰੀਜ਼ਨ ਡਿਬਰੂਗੜ੍ਹ ਭੇਜ ਸਕਦੇ ਹਾਂ, ਤੇ ਇਸ ਨੂੰ ਆਪਾਂ ਜੇਲ੍ਹ 'ਚ ਕਿਉਂ ਨਹੀਂ ਸੁੱਟ ਸਕਦੇ? ਕਾਰਨ ਕੀ ਹੈ? ਜਿਹੜੀ ਹਕੂਮਤਾਂ ਨੇ ਗੋਲੀ ਚਲਾਈ ਹੋਵੇ, ਸ਼ੁਭਕਰਨ ਨੂੰ ਫਰਵਰੀ ਮਾਰਚ 'ਚ ਮਾਰਿਆ ਹੋਵੇ ਤੇ ਅੱਜ ਤੀਕਰ ਕੋਈ ਕਾਤਲ ਨਾ ਲੱਭੇ, ਕਾਰਨ ਕਿ ਉਹ ਗਰੀਬ ਘਰ ਦਾ ਸਿੱਖ ਪਰਿਵਾਰ ਦਾ ਮੁੰਡਾ ਸੀ। ਅਸੀਂ ਪੰਜਾਬ ਭੁੱਲਦੇ ਹਾਂ। ਅਜੇ 5-6 ਮਹੀਨੇ ਹੀ ਹੋਏ ਨੇ ਜਵਾਨ ਮੁੰਡੇ ਨੂੰ ਮਾਰੇ ਨੂੰ। ਬਿਲਕੁਲ। ਕਿਤੇ ਵੇਖਿਆ ਕਿ 1947 ਤੋਂ ਬਾਅਦ ਇੱਕ ਸਟੇਟ ਦੂਜੀ ਸਟੇਟ ਤੇ ਹਮਲਾ ਕਰਦੀ ਹੋਵੇ ਤੇ ਕਤਲ ਤੋਂ ਬਾਅਦ ਕੋਈ ਮੁਲਜ਼ਮ ਹੀ ਨਾ ਹੋਵੇ? 84 ਤੋਂ ਬਾਅਦ ਫੇਰ ਇੱਥੇ ਹੀ ਖਲੋਤੇ ਆਂ ਅਸੀਂ। ਸਾਡਾ ਕਤਲ ਇੱਕ ਮਜ਼ਾਕ, ਸਿੱਖ ਨੂੰ ਮਾਰਨਾ, ਜਾਨਵਰ ਨੂੰ ਮਾਰਨਾ ਇੱਕ ਬਰਾਬਰ, ਪਰ ਅਗਰ ਕਿਤੇ ਸੱਟ ਵੀ ਵੱਜੇ ਇਹਨਾਂ ਨੂੰ ਤੇ ਸਰਦਾਰ ਸਾਹਿਬ ਸਾਡੇ ਫੇਕ ਐਨਕਾਊਂਟਰ ਹੁੰਦੇ। ਸੋ ਉਸ ਦੇਸ਼ ਦੇ ਉੱਤੇ ਅਸੀਂ ਕੀ ਮਾਣ ਕਰੀਏ, ਜਿਹਨੇ ਆਪ ਹੀ ਸਾਡੇ ਸਿਰ ਵੱਢੇ ਹੋਣ ਤੇ ਸਾਨੂੰ ਲਾਸ਼ਾਂ ਦੇ ਢੇਰ ਬਣਾਏ ਹੋਣ, ਉਹਨਾਂ ਦੇ ਹੱਕ ਦੀਆਂ ਗੱਲਾਂ ਅਸੀਂ ਕਾਹਦੀਆਂ ਕਰਨੀਆਂ? ਠੀਕ ਹੈ, ਸਾਡੀ ਅੱਜ ਜੇ ਬਚਤ ਹੈਗੀ ਤਾਂ ਮਾੜੀ ਮੋਟੀ ਪੰਜਾਬ ਕਰਕੇ ਹੈ ਕਿ ਚਲੋ ਇੱਥੇ ਮਾਰਦੇ ਨੇ, ਚਲੋ ਘੱਟ ਮਾਰਦੇ ਨੇ, ਇਹੀ ਕਹਾਂਗੇ, ਛੱਡਦੇ ਤਾਂ ਇਹ ਵੀ ਨਹੀਂ ਸਾਨੂੰ। ਇੱਥੇ ਇਨਸਲਟ ਬਾਹਰ ਨਾਲੋਂ ਘੱਟ ਹੋ ਜਾਏਗੀ।
ਇੱਥੇ ਕਮਿਊਨਿਟੀ ਆਪਣੀ ਥੋੜ੍ਹੀ ਜ਼ਿਆਦੀ ਹੈ, ਥੋੜ੍ਹਾ ਜਿਹਾ ਪ੍ਰਭਾਵ।
ਮਾੜੀ ਜਿਹੀ ਸੁਣੀ ਜਾਂਦੀ ਹੈ।
ਸੁਣਨੀ ਪੈਂਦੀ ਉਹਨਾਂ ਨੂੰ।
ਪਰ ਜੇ ਸਾਡੇ ਕਰਮਾਂ ਵਾਲੇ ਐਸੇ ਤਰ੍ਹਾਂ ਹੀ ਬਾਹਰ ਮੂੰਹ ਚੁੱਕ ਕੇ ਭੱਜਦੇ ਰਹੇ ਤੇ ਬਾਹਰ ਬੈਠੇ ਝੂਠੀਆਂ ਸ਼ੋਹਰਤਾਂ ਦੇ ਮਗਰ ਗਾਉਂਦੇ ਰਹੇ, ਇੱਥੇ ਬਾਹਰਲੀ ਸਟੇਟ ਦੇ ਬੰਦੇ ਆ ਜਾਣੇ ਨੇ। ਅਸੀਂ ਤਾਂ ਇਹ ਫਿਕਰ ਆ ਸਾਨੂੰ ਕਿ ਸਾਡੇ ਪੱਲੇ ਕੱਖ ਨਹੀਂ ਰਹਿਣਾ। ਸਰਦਾਰ ਜਗਮੀਤ ਸਿੰਘ, ਇੱਕ ਬੜੀ ਵੱਡੀ ਗੱਲ ਹੈ ਪੰਜਾਬ ਦੇ ਅੰਦਰ, ਸਾਰੀਆਂ ਜ਼ਮੀਨਾਂ ਅਸੀਂ ਖੁਦ ਵੇਚ ਰਹੇ ਹਾਂ ਆਪ। ਫੋਰ ਲੇਨ ਤੇ ਸਾਰੀਆਂ ਜ਼ਮੀਨਾਂ ਚੁੱਕ ਕੇ ਵੇਚਤੀਆਂ।
ਵੇਚਤੀਆਂ।
ਫੇਰ ਤੁਸੀਂ ਕਹਿੰਦੇ ਹੋ, ਨਹੀਂ ਜੀ, ਮੈਂ ਤਾਂ ਕਿਸਾਨ ਆ, ਮੈਂ ਤਾਂ ਫਲਾਣੇ ਦਾ ਪੁੱਤਰ ਆ। ਬੇੜਾ ਗਰਕ ਤੁਸੀਂ ਕਰਕੇ ਰੱਖਤਾ ਸਾਡਾ ਯਾਰ ਪੰਜਾਬ ਦਾ। ਸਾਰੀ ਜ਼ਮੀਨ, ਤੁਸੀਂ ਕਦੇ ਸੋਚਿਆ ਕਿ ਅੱਜ ਪੰਜਾਬ ਦੀ ਜਿੰਨੀ ਮੈਕਸੀਮਮ ਜ਼ਮੀਨ ਹੈ, ਉਹਨਾਂ 'ਚ ਕਲੋਨੀਆਂ ਬਣਾਤੀਆਂ ਨੇ ਚੁੱਕ ਕੇ?
ਜਿੰਨੇ ਲੱਖ ਟਨ, ਇੱਕ ਦਿਨ ਵਪਾਰੀ ਦੱਸ ਰਿਹਾ ਸੀ ਕੋਈ ਇਕਨੋਮਿਕਸ ਵਾਲਾ, ਉਹ ਕਹਿੰਦਾ ਜੀ 10 ਲੱਖ ਟਨ ਜਿਹੜਾ ਅਨਾਜ ਕੱਲਾ ਪੈਦਾ ਕਰ ਰਿਹਾ ਪੰਜਾਬ, ਤੇ ਹਰ ਸਾਲ 1200 ਏਕੜ ਜ਼ਮੀਨ ਕਹਿੰਦੇ ਨੇ ਇੱਕ ਸਾਲ ਦੇ ਅੰਦਰ ਬਠਿੰਡੇ 'ਚ ਕੰਸਟਰਕਟਡ ਏਰੀਆ ਬਣ ਚੁੱਕਾ।
50,000 ਕਿੱਲਾ ਕਹਿੰਦੇ ਜਾਂਦਾ ਸਾਲ ਦਾ।
ਹਰ ਸਾਲ ਜੇ 50,000 ਕਿੱਲਾ ਜਾਣ ਲੱਗ ਗਿਆ ਤੇ ਪੰਜਾਬ ਦੇ ਅੰਦਰ ਐਗਰੀਕਲਚਰ ਲੈਂਡ ਖਤਮ ਹੋ ਜਾਣੀ। ਤੁਹਾਡੇ ਤੇ ਨਿਗਾਹ ਉਹਨਾਂ ਦੀ ਜ਼ਮੀਨਾਂ ਤੇ। ਕਿਸਾਨ ਮੋਰਚੇ ਖਤਮ ਹੋਣ ਤੋਂ ਬਾਅਦ ਸੜਕਾਂ ਦਾ ਜਾਲ ਆ ਗਿਆ ਇੱਥੇ, ਪਿੰਡਾਂ ਦੇ ਪਿੰਡ ਨੋਟਿਸ ਆਉਣ ਲੱਗ ਗਏ ਨੇ, ਉਠਾ ਦਿਓ। ਪਰ ਸਾਡਾ ਕੋਈ ਐਮਐਲਏ, ਕੋਈ ਮਿਨਿਸਟਰ, ਕੋਈ ਮੁੱਖ ਮੰਤਰੀ ਇਸ ਪੁਆਇੰਟ ਤੇ ਜਾਣ ਕੇ ਨਹੀਂ ਬੋਲ ਰਿਹਾ। ਪਤਾ ਵੀ ਸਾਰਾ ਇਹਨਾਂ ਨੂੰ ਹੈਗਾ। ਪੰਜਾਬ ਨੂੰ ਬਰਬਾਦ ਕਰਨ ਤੇ, ਸਿੱਖਾਂ ਨੂੰ ਬਰਬਾਦ ਕਰਨ ਤੇ ਹਿੰਦੁਸਤਾਨ ਦੀ ਹਕੂਮਤ ਦੀ ਨਿਗਾਹ ਹੈ।
ਜਿਹੜੀ ਹੁਣ ਤੁਸੀਂ ਗੱਲ ਕੀਤੀ ਬਾਹਰ ਜਾਣ ਵਾਲੀ, ਇਹਨਾਂ ਨੇ ਗੁਰਦਾਸ ਮਾਨ ਵਰਗਿਆਂ ਨੇ ਪਹਿਲਾਂ ਹੀ ਫਿਲਮਾਂ ਬਣਾ ਕੇ ਤੇ ਕੈਨੇਡਾ, ਅਮਰੀਕਾ ਵਿਖਾਇਆ ਸੀ ਅੱਜ ਤੋਂ 10-15 ਸਾਲ।
ਇਹਨਾਂ ਨੇ ਕੀਤਾ ਸਾਰਾ ਕੁਝ।
ਉਦੋਂ ਲੋਕਾਂ ਦੇ ਮਨ 'ਚ ਚਿਣਗ ਵੱਜੀ ਕਿ ਵਾਹ, ਇੰਨਾ ਸੋਹਣਾ ਦੇਸ਼, ਉੱਥੇ ਚੱਲ ਗਏ। ਉਦੋਂ ਹੀ ਭੱਜੇ ਆ, ਦੌੜ ਜ਼ਿਆਦਾ ਉਦੋਂ ਵਧੀ ਆ।
ਦੇਖੋ, ਇਹਨਾਂ ਨੇ ਸਾਨੂੰ ਮਾਰਨ 'ਚ ਕੋਈ ਕਸਰ ਨਹੀਂ ਛੱਡੀ। ਇਹਨਾਂ ਨੇ ਪਹਿਲੇ ਗਾਣੇ ਤੋਂ ਲਾਜੋ, ਮੈਂ ਬਹੁਤ ਕਹਿੰਦਾ ਨਾ ਕਿ ਗਾਣਿਆਂ ਦੇ ਕਲਚਰ ਤੋਂ ਨਾ ਬੰਦਾ 16 ਸਾਲ ਦਾ ਵਿਗੜਦਾ ਹੈ। ਜਿੱਡਾ ਗੰਦਾ ਗਾਣਾ ਉਹਨੂੰ ਸੁਣਾਓਗੇ, ਓਨਾ ਹੀ ਉਹ ਜ਼ਿਆਦਾ ਵਿਗੜੇਗਾ।
ਸਹੀ ਆ।
ਤੇ ਸਾਡਾ ਇਹਨਾਂ ਨੇ 92 93 ਤੋਂ ਬਾਅਦ ਭੱਠਾ ਹੀ ਬਹਾਤਾ ਇਹਨਾਂ ਨੇ ਫੜ ਕੇ। ਉਹ ਯੂਥ ਇੱਕ ਜਿਹੜਾ ਉਦੋਂ 1978 ਤੋਂ ਜੁੜਿਆ ਸੀ, ਉਹ 84 ਤੋਂ ਬਾਅਦ ਤੇ 93 ਚ, 92 93 ਤੋਂ ਬਾਅਦ ਬਿਲਕੁਲ ਹੀ ਪਾਸੇ ਕਰਤਾ ਇਹਨਾਂ ਨੇ। ਇੱਥੇ ਰੋਜ਼ ਨਾਈਟ ਲੱਗਦੀ ਸੀ, ਪੁਲਿਸ ਦੇ ਕੰਟਰੋਲ ਥੱਲੇ ਲੱਗਦੀ ਹੁੰਦੀ ਸੀ, ਨਾਲ ਹੀ ਹੁੰਦੇ ਹੁੰਦੇ ਸੀ। ਸੋ ਠੀਕ ਹੈ।
ਕਹਿੰਦੇ ਕਿ ਪੰਜਾਬ ਦੇ ਵਿੱਚ 84 ਤੋਂ ਪਹਿਲਾਂ ਵੀ ਖਾੜਿਆਂ ਦੇ ਵਿੱਚ ਸਰਦਾਰ ਦੇਖਣ ਨੂੰ ਮਿਲਦੇ ਸੀ ਤੇ ਜਿਹੜਾ ਗਾਉਣ ਵਾਲਾ ਉਹ ਵੀ ਪੱਗ ਬੰਨ੍ਹ ਕੇ ਗਾਉਂਦਾ ਸੀ।
ਪੱਗ ਬੰਨ੍ਹੀ ਉਹ ਸਾਰਾ ਕੁਝ ਖਤਮ ਹੋ ਗਿਆ, ਸਾਰਾ ਕੁਝ।
ਚੀਜ਼ਾਂ ਖਤਮ ਹੋਈਆਂ।
ਇਹਨੂੰ ਬੜੇ ਨਾ ਵੱਡੇ ਢੰਗ ਤੇ ਅਸੀਂ ਨਾ ਨਿੱਕੀ ਨਿੱਕੀ ਗੱਲ ਨੋਟ ਨਹੀਂ ਕਰ ਰਹੇ। ਹੁਣ ਤੁਸੀਂ ਧਿਆਨ ਨਾਲ ਦੇਖੋ ਕਿ ਐਗਰੀਕਲਚਰ ਲੈਂਡ ਦੇ ਨਾਲ ਫੋਰ ਲੇਨ ਸਾਰੀਆਂ ਕਲੋਨੀਆਂ ਬਣ ਗਈਆਂ। ਸੜਕ ਜਿੱਥੇ ਇੱਕ ਦੀ ਲੋੜ ਆ, 10 ਕੱਢਤੀਆਂ। ਉਹਦਾ ਮਤਲਬ ਕੀ ਹੈ? ਉਹਦਾ ਮਤਲਬ ਤਾਂ ਇਹੀ ਹੈ ਕਿ ਐਗਰੀਕਲਚਰ ਲੈਂਡ ਖਤਮ ਕਰਨੀ, ਸਿੱਖਾਂ ਦੀ, ਪੰਜਾਬ ਦੇ ਲੋਕਾਂ ਦੀ ਹੋਂਦ ਖਤਮ ਕਰਨੀ। ਤੇ ਅਸੀਂ ਸਿਰੇ ਦੇ ਬੇਵਕੂਫ, 50 ਲੱਖ ਨੂੰ ਕਿੱਲਾ, ਕਰੋੜ ਨੂੰ ਕਿੱਲਾ ਜ਼ਮੀਨਾਂ ਸਰੈਂਡਰ ਕਰਤੀਆਂ। ਆ ਕੌਣ ਰਿਹਾ ਬਾਹਰੋਂ? ਅੱਜ ਜਿਹੜੇ ਤੁਹਾਡੇ ਅੱਗੇ ਹੱਥ ਜੋੜ ਕੇ ਖਲੋਤੇ ਨੇ ਨਾ, ਆਉਣ ਵਾਲੇ ਸਮੇਂ 'ਚ 84 ਇਹਨਾਂ ਨੇ ਤੁਹਾਡੇ ਖਿਲਾਫ ਬਣਾਉਣੀ। ਤੁਸੀਂ ਸੰਭਲ ਨਹੀਂ ਰਹੇ। ਆਪਦੀਆਂ ਜ਼ਮੀਨਾਂ ਕਿਉਂ ਵੇਚੀ ਜਾਂਦੇ ਹੋ ਉਹਨਾਂ ਲੋਕਾਂ ਨੂੰ?
ਪ੍ਰਵਾਸੀ ਪੰਜਾਬ 'ਚ ਪ੍ਰਵੇਸ਼ ਕਰ ਗਿਆ।
ਤੁਸੀਂ ਆਪਦੀਆਂ ਜ਼ਮੀਨਾਂ ਇਹਨਾਂ ਨੂੰ ਕਿਉਂ ਵੇਚਦੇ ਹੋ? ਸਾਡੇ ਐਮਐਲਏ ਤੇ ਮਿਨਿਸਟਰ ਸਿਰਫ ਇੱਕ ਪ੍ਰਾਪਰਟੀਆਂ ਦੇ ਮਗਰ ਸ਼ੇਅਰ ਲੈਣ ਲਈ ਬੇੜਾ ਗਰਕ ਕਰਕੇ ਰੱਖਤਾ, ਸਾਰੀਆਂ ਕਲੋਨੀਆਂ ਬਣਾਤੀਆਂ ਚੁੱਕ ਕੇ ਪੰਜਾਬ ਦੇ ਅੰਦਰ। ਸਾਡੇ ਕਿਸੇ ਲੀਡਰ ਨੇ ਇਸ ਤੇ ਨਹੀਂ ਬੋਲਣਾ ਕਿ ਕਲੋਨੀਆਂ ਕਿਉਂ ਬਣ ਰਹੀਆਂ ਨੇ, ਕਿਉਂ ਨਹੀਂ ਤੁਸੀਂ ਉਹ ਏਰੀਆ ਸੀਲ ਕਰਦੇ ਹੁਣ ਕਿ ਐਦੂੰ ਬਾਅਦ ਸ਼ਹਿਰ ਨਹੀਂ ਵਧਣਾ ਚਾਹੀਦਾ, ਜਿਹੜੀ ਜ਼ਮੀਨ ਐਗਰੀਕਲਚਰ ਲੈਂਡ ਹੈ ਉਹਦੇ ਤੇ ਕੰਸਟਰਕਸ਼ਨ ਨਹੀਂ ਹੋਣੀ ਚਾਹੀਦੀ ਬਾਹਲੀ ਜ਼ਿਆਦਾ।
ਸਹੀ ਹੈ।
ਜਦੋਂ ਜਗਮੀਤ ਸਿੰਘ ਇੱਥੇ ਖਾਣ ਨੂੰ 20 ਸਾਲ ਦੇ ਬਾਅਦ ਅਸੀਂ ਜ਼ਮੀਨ ਹੀ ਖਤਮ ਕਰਤੀ ਤੇ ਕਿੱਥੋਂ ਖਾਣਾ ਹੈ ਅਸੀਂ ਬਸ?
ਸਹੀ ਹੈ ਜੀ।
ਪੰਜਾਬ ਖਤਮ। ਪੰਜਾਬ ਤਾਂ ਐਗਰੀਕਲਚਰ ਲੈਂਡ ਦੇ ਬੇਸ ਤੇ ਹੈ ਨਾ ਜੀ। ਸੋ ਪੰਜਾਬ ਨੂੰ ਖਤਮ ਕਰਨ ਲਈ ਗਾਣੇ, ਪੰਜਾਬ ਨੂੰ ਖਤਮ ਕਰਨ ਲਈ ਰੋਡ ਕੰਸਟਰਕਸ਼ਨ, ਜ਼ਿਆਦਾ ਬਾਹਰੋਂ ਵਪਾਰੀ ਸੁੱਟਣਾ ਪੰਜਾਬ ਦੇ ਅੰਦਰ, ਇਹ ਗੱਲ ਚੰਗੀ ਨਹੀਂ ਹੋ ਰਹੀ।
ਹਰਿਆਣਾ ਖਤਮ ਕਰਤਾ ਉਹਨਾਂ ਨੇ ਚੁੱਕ ਕੇ। ਸੋਨੀਪਤ, ਪਾਣੀਪਤ, ਕਰਨਾਲ ਤੋਂ ਸਾਰੀ ਕੰਸਟਰਕਸ਼ਨ ਹੋ ਗਈ, ਐਗਰੀਕਲਚਰ ਲੈਂਡ ਖਤਮ ਹੋ ਗਈ ਉੱਥੇ। ਸੋ ਕਈ ਵਾਰ ਨਾ ਹਕੂਮਤਾਂ ਉਹ ਕਰ ਬਹਿੰਦੀਆਂ ਨੇ, ਜਿਹੜੇ ਦਰਖਤ ਤੇ ਬੈਠੀਆਂ ਨੇ ਉਹਨੂੰ ਵੱਢ ਰਹੇ ਨੇ ਇਸ ਵਕਤ। ਅਸੀਂ ਖੁਦ ਵੀ ਉਹ ਕਰ ਰਹੇ ਹਾਂ, ਜਿਹੜੇ ਦਰਖਤ ਤੇ ਬਹਿੰਦੇ ਹਾਂ ਉਸੇ ਨੂੰ ਆਰੀ ਨਾਲ ਅਸੀਂ ਵੱਢੀ ਜਾਂਦੇ ਹਾਂ। ਤੇ ਬਾਹਲਾ ਸਮਾਂ ਦੂਰ ਨਹੀਂ, ਅਸੀਂ ਜਦੋਂ ਬਰਬਾਦੀ ਵੱਲ ਚਲੇ ਜਾਂਗੇ ਬਸ।
ਇਹਦਾ ਮਤਲਬ ਕਿ ਸਾਰਾ ਕੁਝ ਰਲ ਮਿਲ ਕੇ ਜਿਹੜੇ ਵੱਡੇ ਲੋਕ ਖਤਮ ਕਰਨਾ ਚਾਹੁੰਦੇ ਆ।
ਇਹ ਦਿੱਲੀ ਹੈ ਜਿਹੜੀ ਤੁਹਾਨੂੰ ਖਤਮ ਕਰਨਾ ਚਾਹੁੰਦੀ, ਇਕੱਲੀ ਇਹ ਸਰਕਾਰ ਨਹੀਂ, ਸੰਨ 47 ਤੋਂ ਹੀ।
ਨਹੀਂ, ਦਿੱਲੀ ਜਦੋਂ ਖਤਮ ਕਰਦੀ ਤੇ ਇਹੋ ਜਿਹੇ ਲੋਕਾਂ ਨੂੰ ਹੱਥ ਠੋਕੇ ਬਣਾ ਕੇ ਵਰਤਦੀ ਹੈ, ਸਾਡਾ ਪਹਿਰਾਵਾ ਚੇਂਜ ਕਰਨ ਲਈ, ਸਾਡਾ ਕਲਚਰ ਜਾਂ ਸਾਡਾ ਇੱਥੋਂ ਪ੍ਰਵਾਸ ਕਰਾਉਣ।
ਦੇਖੋ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਮਹਾਰਾਜਾ ਸ਼ੇਰੇ ਪੰਜਾਬ ਤੋਂ ਬਾਅਦ ਸਾਡੇ ਪੰਜਾਬ ਬਾਰੇ ਸੋਚਿਆ ਹੀ ਕਿਸੇ ਨੇ? ਹਰ ਬੰਦੇ ਨੇ ਆਪਦੇ ਤੇ ਆਪਦੇ ਮੁੰਡੇ ਲਈ ਸੋਚਿਆ ਯਾਰ। ਮਹਾਰਾਜਾ ਕਿਸੇ ਨੇ ਸੋਚਿਆ ਹੀ ਨਹੀਂ ਕਿ ਪੰਜਾਬ ਮੇਰਾ ਹੈ। ਨਾ, ਮਤਲਬ ਹੀ ਕੋਈ ਨਹੀਂ। ਪੰਜਾਬ ਉਜੜਦਾ ਉਜੜ ਜੇ। ਖੁਸ਼ ਹੁੰਦੇ ਨੇ ਬੇਵਕੂਫ ਲੀਡਰ, ਖੁਸ਼ ਹੁੰਦੇ ਨੇ ਜਦੋਂ ਕਹਿੰਦੇ ਨੇ ਕਿ ਇਹ ਕਲੋਨੀ ਬਣ ਰਹੀ ਹੈ ਇੱਥੇ। ਓ ਬੇਵਕੂਫੋ ਬੰਦਿਓ, ਆਪਦੀ ਐਗਰੀਕਲਚਰ ਲੈਂਡ ਜਿਹੜੀ ਇੰਨੀ ਇੰਨੀ ਵਧੀਆ ਲੈਂਡ ਹੈ, ਉਹਦੇ ਤੇ ਤੁਸੀਂ ਕਲੋਨੀਆਂ ਬਣਾ ਰਹੇ ਹੋ ਯਾਰ ਬੈਠੇ। ਘਰਾਂ ਦੇ ਵਿੱਚ ਤਾਂ ਅਸੀਂ ਦੂਜੀ ਛੱਤ ਤੇ ਰਹਿ ਲਾਂਗੇ, ਜ਼ਮੀਨ ਤਾਂ ਸਾਨੂੰ ਦੁਬਾਰਾ ਨਹੀਂ ਮਿਲਣੀ ਯਾਰ।
ਜੀ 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 ਜੀ
ਬੜੀ ਵੱਡੀ ਸੋਚ ਹੈ। ਸੜਕ ਕੱਢਤੀ, 50,000 ਏਕੜ ਜ਼ਮੀਨ ਖਤਮ ਕਰਤੀ, ਕਾਹਦੀ ਪੰਜਾਬ ਦੀ ਡਿਵੈਲਪਮੈਂਟ ਹੈ ਯਾਰ? ਜੇ 10 ਲੱਖ ਟਨ ਇਹ ਕਮਾ ਰਿਹਾ ਹੈ ਤੇ ਆਉਣ ਵਾਲੇ ਸਮੇਂ 'ਚ 5 ਰਹਿ ਜਾਏਗਾ ਯਾਰ। ਮੋਹਾਲੀ ਨੂੰ 10 ਕਿਲੋਮੀਟਰ ਉਰਾਂ ਵਸਾ ਕੇ ਸਾਡੇ ਮੁੱਖ ਮੰਤਰੀ ਹੱਸਦੇ ਨੇ, ਖੁਸ਼ ਹੁੰਦੇ ਨੇ।
ਚੰਡੀਗੜ੍ਹ ਲੈ ਜਾਣਗੇ ਉਹ।
ਕਿ ਲਓ ਜੀ, ਇਹ ਬੜਾ ਸੋਹਣਾ ਸ਼ਹਿਰ ਤੇ ਡਿਵੈਲਪਮੈਂਟ ਹੋ ਗਈ। ਜਦੋਂ ਕਿ ਲੀਡਰ ਮੈਨੂੰ ਡਿਵੈਲਪਮੈਂਟ ਕਹਿੰਦਾ ਹੈ ਨਾ, ਮੁੱਖ ਮੰਤਰੀ ਕਹਿੰਦੇ ਨੇ ਕਿ ਆਹ ਡਿਵੈਲਪਮੈਂਟ ਹੋ ਗਈ, ਉਹ ਸ਼ਰਮ ਆਉਂਦੀ ਯਾਰ, ਲਾਹਨਤ ਆ ਤੁਹਾਡੇ ਦਿਮਾਗ ਤੇ। ਤੁਹਾਨੂੰ ਪਤਾ ਨਹੀਂ ਯਾਰ, ਪੰਜਾਬ ਧਰਤੀ ਹੈ ਯਾਰ। ਪੰਜਾਬ ਤਾਂ ਇੱਕ ਨਹਿਰਾਂ ਤੇ ਇਹਨਾਂ ਵਾਹੀ ਵਾਲੀ ਜ਼ਮੀਨ ਦੀ ਧਰਤੀ ਹੈ।
ਜੀ, ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਬਿਲਕੁਲ ਜੀ, ਜਿਵੇਂ ਗੁਰਦਾਸ ਮਾਨ ਦੇ ਵੱਲੋਂ ਹੁਣ ਮਾਫੀ ਮੰਗੀ ਜਾ ਰਹੀ ਹੈ, 2-4 ਸਾਲ ਪਹਿਲਾਂ ਉਹਦੇ ਵੱਲੋਂ ਜਿਹੜੇ ਹੰਕਾਰੀ ਸ਼ਬਦ ਵਰਤੇ ਗਏ ਸੀ, ਉਹ ਤੁਹਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਹੈ। ਕੈਨੇਡਾ ਸ਼ੋਅ ਦੇ ਵਿੱਚ ਵੀ ਇੱਕ ਸਿੱਖ ਸਰਦਾਰ ਨੂੰ ਜਾਂ ਜਿੰਨੇ ਬੈਠੇ ਸੀ ਉਹਨਾਂ ਸਾਰਿਆਂ ਲਈ ਵਰਤਿਆ ਗਿਆ। ਮੈਂ ਕਹੂੰਗਾ ਉਹ ਇਕੱਲੇ ਲਈ ਨਹੀਂ ਸੀ, ਪੂਰੇ ਪੰਜਾਬੀਆਂ ਲਈ ਉਹ ਸ਼ਬਦ ਸੀਗਾ। ਹਿੰਦੀ ਨੂੰ ਪਹਿਲ ਦਰਜ ਦੇ ਕੇ ਤੇ ਪੰਜਾਬੀ ਨੂੰ ਮਾਸੀ ਕਹਿ ਦੇਣਾ, ਇਹ ਵੀ ਤੱਕ ਸ਼ਬਦ ਵਰਤੇ ਗਏ। ਗੁਰੂ ਅਮਰਦਾਸ ਪਾਤਸ਼ਾਹ ਦੀ ਤੁਲਨਾ ਇੱਕ ਆਪਦੇ ਡੇਰੇ ਦੇ ਮੁਖੀ ਦੇ ਨਾਲ ਕਰਾਉਣੀ, ਨਕੋਦਰ ਵਾਲੇ ਦੇ ਨਾਲ, ਉਹ ਵੀ ਇੱਕ ਬਹੁਤ ਵੱਡਾ ਹੰਕਾਰੀ ਸ਼ਬਦ ਸੀਗਾ ਤੇ ਉਸ ਤੋਂ ਬਾਅਦ ਹੁਣ ਮਾਫੀਆਂ ਮੰਗੀਆਂ ਗਈਆਂ। ਇਸੇ ਤਰ੍ਹਾਂ ਕੰਗਣਾ ਰਣੌਤ ਹੈ, ਜਿਹੜੀ ਪਹਿਲਾਂ ਪੂਰਾ ਪੰਜਾਬ ਤੋਂ ਭੀਖ ਮੰਗਦੀ ਰਹੀ ਆ। ਬਹੁਤ ਸਾਰੇ ਕਲਾਕਾਰਾਂ ਨੇ ਜਾਂ ਆਹ ਜਿਹੜੇ ਮੁੰਡੇ ਬੋਲਦੇ, ਉਹਨਾਂ ਦੇ ਵੱਲੋਂ ਇਹ ਗੱਲਾਂ ਕਲੀਅਰ ਕਰ ਦਿੱਤੀਆਂ ਗਈਆਂ ਕਿ ਕੰਗਣਾ ਰਣੌਤ ਦਾ ਕੀ ਕਿਰਦਾਰ ਰਿਹਾ, ਪਰ ਹੁਣ ਉਹ ਪੰਜਾਬ ਦੇ ਸਿੱਖਾਂ ਦੇ ਖਿਲਾਫ ਜਿਹੜਾ ਉਹ ਵੱਧ ਚੜ੍ਹ ਕੇ ਬੋਲ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਇਹ ਵੀ ਮਾਫੀਆਂ ਮੰਗ ਸਕਦੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।